ਕਾਹਦੀ ਬਣਾਏਂਗੀ ਮਾਂ?
ਮੂੰਗੀ ਮਸਰੀ ਬਣਾਉਂਗੀ, ਹੋਰ ਕੀ ਬਣਾਉਣਾ?
ਰੋਜ਼ ਹੀ ਮੂੰਗੋ ਧਰ ਕੇ ਬਹਿ ਜਾ ਕਰੋ ਇੱਕ ਤਾਂ।
ਹੁਣ ਕੀ ਕਰਾਂ, ਜਿਹੜੀ ਚੀਜ਼ ਆ ਘਰੇ ਉਹੀ ਬਣਾਉਂਗੀ। ਤੇਰਾ ਬਾਪ ਕਿਹੜਾ ਇੱਥੇ ਮਟਰ ਪਨੀਰ ਲਿਆ ਕੇ ਦਿੰਦਾ ਵੀ ਜਿਹੜਾ ਬਣਾ ਦੇਵਾਂ।
ਖੇਤੋਂ ਨਹੀਂ ਲਿਆ ਸਕਦੇ ਸਬਜ਼ੀ? ਗਾਜਰਾਂ ਬੀਜ ਰੱਖੇ ਨੇ, ਸ਼ਲਗਮ ਬੀਜ ਰੱਖੇ ਨੇ, ਸ਼ਲਗਮ ਬਣਾ ਲੈ ਸੁੱਕੇ।
ਜੇ ਲਿਆ ਕੇ ਦਊਗਾ ਤਾਂ ਹੀ ਆ, ਲੋਕਾਂ ਨੂੰ ਬਥੇਰਾ ਵੰਡ ਦਿੰਦਾ ਲਿਆ ਲਿਆ ਕੇ, ਘਰ ਵਾਸਤੇ ਕਹਿ ਦਿੰਦਾ ਮੇਰੇ ਕੋਲ ਟਾਈਮ ਨਹੀਂ।
ਨਾ ਉਹ ਮੁੰਡਾ ਜਿਹਾ ਡੱਕਾ ਤੋੜੇ ਨਾ ਘਰੇ ਬੜੇ ਉਹ, ਦੱਸ ਸਾਰਾ ਦਿਨ ਉਹ ਨਹੀਂ ਜਾ ਸਕਦਾ ਖੇਤ?
ਦੇਖ ਲਈ ਕਹਿ ਕੇ ਤੂੰ।
ਨਾਲੇ ਇਹ ਦੱਸ ਮੈਨੂੰ, ਤੂੰ ਡੈਡੀ ਨਾਲ ਗੱਲ ਕਰੀ ਕਿ ਨਾ ਪੜ੍ਹਾਈ ਬਾਰੇ?
ਕਰ ਲਈ ਸੀਗੀ।
ਕੀ ਕਹਿੰਦਾ?
ਤੈਨੂੰ ਕਿਹਾ ਤਾਂ ਹੈਗਾ ਤੀ ਵੀ ਉਹਨੇ ਕਿੱਥੇ ਮੰਨਣਾ ਏ। ਉਹ ਤਾਂ ਕੱਲ ਦਾ ਹੀ ਮੇਰੇ ਨਾਲ ਕਲੇਸ਼ ਕਰੀ ਬੈਠਾ ਏ ਜੱਦੀ ਮੈਂ ਗੱਲ ਕਰੀ ਆ। ਜਦ ਪੁੱਤ ਮੈਂ ਤੈਨੂੰ ਇੱਕ ਵਾਰ ਕਹਿਤਾ ਵੀ ਉਹਨੇ ਨਹੀਂ ਲਾਉਣਾ ਪੜਨ, ਕਿਉਂ ਤੂੰ ਵੀ ਜਿੱਦ ਕਰਦੀ ਆ? ਉਹ ਕਹਿੰਦਾ ਇੱਥੇ ਲਾ ਦੇ, ਸਿਲਾਈ ਸਿੱਖਣ ਲਾ ਦੇ, ਉੱਥੇ ਲੱਗ ਜਾ।
ਮੰਨ ਵੀ। ਮੈਂ ਨਹੀਂ ਸਿਲਾਈ ਸਲੂਈ ਸਿੱਖਣੀ ਹੈਗੀ, ਪੜ੍ਹਾਈ ਮੇਰੀ ਹੋਈ ਗਈ ਆ ਬਸ 12 ਕਰੀਆਂ ਫਿਰ।
ਫਿਰ ਹੁਣ ਮੈਂ ਕਰ ਵੀ ਕੀ ਸਕਦੀ ਆ?
ਦੱਸ, ਮੈਂ ਤਾਂ ਕਹਿੰਦੀ ਸੀ ਪੜ੍ਹ ਲਿਖ ਕੇ ਕੁਝ ਬਣੂੰਗੀ, ਸਾਰੇ ਸੁਪਨੇ ਮੇਰੇ ਤਾਂ ਵਿੱਚ ਰੋਲਤੇ ਤੁਸੀਂ।
ਹੁਣ ਮੇਰੇ ਕਿਹੜਾ ਹੱਥ ਕਬੀਲਦਾਰੀ ਆ ਵੀ ਜਿਹੜਾ ਤੈਨੂੰ।
ਕਿਵੇਂ ਜੱਸੀ?
ਠੀਕ ਆ ਅੜੀਏ।
ਕੀ ਹੋ ਗਿਆ, ਢਿੱਲਾ ਜਿਹਾ ਮੂੰਹ ਕਰ ਰੱਖਿਆ?
ਢਿੱਲਾ ਜਿਹਾ ਮੂੰਹ ਹੀ ਕਰੂੰਗੀ। ਆ ਚਾਚਾ ਦੇਖ, ਮੈਂ ਹੁਣ ਆਉਂਦੀ ਸੀ, ਮੈਨੂੰ ਕਹਿੰਦਾ ਸਾਡੀ ਕੁੜੀ ਨੂੰ ਨਾ ਜਾ ਕੇ ਲੁੱਤੀਆਂ ਜੇ ਨਾ ਲਾਇਆ ਕਰ, ਜੇ ਤਾਂ ਆਉਣਾ ਹੁੰਦਾ ਆ ਜਾਇਆ ਕਰ, ਨਹੀਂ ਐ ਜੇ ਨਾ ਕਰਿਆ ਕਰ, ਕਹਿੰਦਾ ਆ ਕੇ ਸਾਡੇ ਘਰੇ। ਹੂੰ।
ਤੈਨੂੰ ਅੜੀ ਉਹਦੇ ਸੁਭਾਅ ਦਾ ਪਤਾ ਤਾਂ ਹੈਗਾ, ਉਹ ਤਾਂ ਆਦਤ ਹੈ ਬੋਲਣ ਦੀ, ਉਹਦਾ ਕਾਹਤੋਂ ਗੁੱਸਾ ਕਰਦੀ ਹੁੰਨੀ ਆ ਤੂੰ?
ਫਿਰ ਵੀ ਚਾਚੇ ਨੂੰ ਦੇਖ ਕੇ ਬੋਲਣਾ ਚਾਹੀਦਾ ਨਾ। ਮੈਂ ਤੈਨੂੰ ਕੋਈ ਲੁੱਤੀ ਲਾਈ ਹੈਗੀ ਦੱਸ? ਮੈਂ ਐਂ ਕਹਿੰਦੀ ਆ ਵੀ ਅੱਗੇ ਪੜ੍ਹਾ ਦੋ, ਹੋਰ ਕੀ ਮਾੜਾ ਕਰਤਾ ਦੱਸ?
ਚੱਜ ਦੀਆਂ ਗੱਲਾਂ ਤਾਂ ਇਹਨਾਂ ਨੂੰ ਮਾੜੀਆਂ ਲੱਗਦੀਆਂ ਨੇ ਜੱਸੀ।
ਹੂੰ।
ਜੱਸੀ, ਲੂਤੀ ਤਾਂ ਨਹੀਂ ਲਾਈ ਪੁੱਤ, ਤੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ, ਥੋੜਾ ਬੋਲਣ ਲੱਗਿਆ ਦੇਖਦਾ ਨਹੀਂ ਹੈਗਾ। ਨਾਲੇ ਆਪਣੇ ਉਹ ਦੂਏ ਪਾਸੇ ਦੀ ਕੁੜੀ ਨਹੀਂ ਭੱਜ ਗਈ, ਉਹਦੇ ਕਰਕੇ ਉਹਨੂੰ ਥੋੜਾ ਜ਼ਿਆਦਾ ਹੋ ਗਿਆ ਵੀ ਕੁੜੀਆਂ ਨੂੰ ਬਾਹਰ ਨਾ ਜਾਣ ਦਈਏ।
ਇਹ 'ਚ ਫਿਰ ਸਾਡਾ ਕੀ ਕਸੂਰ ਹੈ ਮੰਮੀ? ਉਹ ਭੱਜੀ ਹੈਗੀ, ਸਾਡਾ ਕਦੇ ਲਾਂਭਾ ਆਇਆ ਕੋਈ ਤੁਹਾਨੂੰ?
ਹਾਂ। ਨਾ, ਮੈਂ ਵੀ ਚਾਚੇ ਨੂੰ ਬਹੁਤ ਸਮਝਾਇਆ ਸੀ, ਮੈਨੂੰ ਕਹਿੰਦਾ ਮੁਖਤਿਆਰ ਕੀ ਦੋਧੀ ਦੀ ਕੁੜੀ ਭੱਜ ਗਈ। ਮੈਂ ਕਿਹਾ ਬਈ ਸਾਰੀਆਂ ਥੋੜੀ ਇੱਕੋ ਜਿਹੀਆਂ ਹੁੰਦੀਆਂ ਨੇ, ਪੰਜੇ ਉਂਗਲਾਂ ਥੋੜੀ ਇਕਸਾਰ ਹੁੰਦੀਆਂ ਨੇ ਹਨਾ।
ਆਹੋ।
ਮੈਂ ਤਾਂ ਸਕੂਲ ਜਾਂਦੇ ਆ, ਸਕੂਲ ਤੋਂ ਸਿੱਧਾ ਘਰ ਆਉਂਦੇ ਸੀਗੇ। ਕਹਿੰਦਾ ਕੀ ਪਤਾ ਹੈ ਉੱਥੇ ਕੀ ਕਰਦੀਆਂ ਹੋਊਗੀਆਂ, ਸਿੱਧਾ ਹੀ ਬੋਲਦਾ ਚਾਚਾ ਹੁਣ।
ਪੁੱਤ ਮਾਂ ਬਾਪ ਨੂੰ ਤਾਂ ਦੁੱਖ ਹੁੰਦਾ ਹੀ ਆ। ਕੀ ਸੋਚਦਾ ਹੋਊਗਾ ਵੀ ਜੇ ਮੈਂ ਬਾਹਰ ਭੇਜਤੀ ਕੋਈ ਗੱਲਬਾਤ ਹੋ ਗਈ, ਉਹੀ ਕਹਿ ਦਿੰਦੇ ਨੇ ਮੂੰਹ ਕਾਲਾ ਹੋ ਜਾਂਦਾ। ਹੁਣ ਉਹ ਵਿਚਾਰਾ ਬਾਹਰ ਨਿਕਲਣ ਜੋਗਾ ਨਹੀਂ ਉਹਦਾ ਕੁੜੀ ਦਾ ਬਾਪ।
ਚਾਚੀ।
ਮੰਮੀ ਮੇਰੀ ਗੱਲ ਸੁਣ, ਭੱਜਣ ਵਾਲੀ ਨਾ ਘਰੇ ਬਹਿ ਕੇ ਵੀ ਭੱਜ ਜਾਂਦੇ ਨੇ। ਤੈਨੂੰ ਪਤਾ ਨਾ ਆਪਣੇ ਪਿੰਡ 'ਚ ਪਹਿਲਾਂ ਇੱਕ ਕੇਸ ਹੋ ਕੇ ਹਟਿਆ, ਗੁਆਂਢੀਆਂ ਦੇ ਮੁੰਡੇ ਨਾਲ ਹੀ ਭੱਜ ਗਈ ਸੀ ਉਹ ਅਗਲੀ, ਘਰੋਂ ਵੀ ਨਹੀਂ ਸੀ ਨਿਕਲ ਦਿੰਦਾ ਬਾਪ ਉਹਦਾ ਉਹਨੂੰ।
ਹਾਂ, ਉਹ ਤਾਂ ਦੇਖਦੇ ਨਹੀਂ ਹੈਗੇ।
ਹੂੰ।
ਨਾਲੇ ਆਪਣੇ ਤਾਂ ਬੈਣ ਆਉਂਦੀ ਹੈ ਚਾਚੀ, ਬੈਣ ਤੇ ਜਾਇਆ ਕਰਾਂਗੇ, ਘਰੇ ਤਾਰਿਆ ਕਰੂਗੀ ਬੈਣ ਆ ਕੇ, ਦੱਸ ਉਹ ਤੇ ਕੀ ਮਾੜਾ ਸਾਨੂੰ?
ਹਾਂ।
ਪੁੱਤ ਮੈਂ ਤਾਂ ਸਮਝਦੀ ਆ ਤੁਹਾਡੀਆਂ ਗੱਲਾਂ, ਹੁਣ ਉਹਨੂੰ ਦੱਸ ਕੌਣ ਸਮਝਾਵੇ?
ਹੂੰ।
ਉਹ ਤਾਂ ਪੁੱਠਾ ਏ, ਜੇ ਮੈਂ ਕਹੂੰਗੀ ਉਹਨੇ ਤਾਂ ਮੈਨੂੰ ਉਲਟ ਲੜਨ ਲੱਗ ਜਾਣਾ ਵੀ ਤੂੰ ਚਮਲਾਉਣੀ ਆ ਕੁੜੀ ਨੂੰ।
ਮੈਨੂੰ ਤਾਂ ਪੱਕਾ ਪਤਾ ਵੀ ਚਾਚਾ ਲਾਉਂਦਾ ਨਹੀਂ ਹੈਗਾ। ਮੈਂ ਤਾਂ ਇੰਨੇ ਹਾੜੇ ਕੱਢ ਲਏ ਪ੍ਰੀਤ, ਮੈਂ ਚਾਚਾ ਬਣ ਕੇ ਲਾ ਦੇ ਕੋਈ ਨਾ, ਹਾੜੇ ਹਾੜੇ ਲਾ ਦੇ। ਨਾ ਨਾ, ਮੈਂ ਨਹੀਂ ਲਾਉਂਦਾ ਹੈਗਾ ਕਹਿੰਦਾ।
ਕਾਹਨੂੰ ਲਾਉਂਦਾ ਉਹ, ਇਹ ਹੀ ਪਤਾ ਨਹੀਂ ਕਿਵੇਂ ਕੱਟੀ ਜਾਂਦੀ ਇਹ ਜਿਹੇ ਨਾਲ, ਮੱਚੀ ਜੇ ਨਾਲ।
ਹਾਂ।
ਹੁਣ ਪੁੱਤ ਕੀ ਕਰਾਂ, ਟਾਈਮ ਤਾਂ ਕੱਟਣਾ ਹੀ ਪੈਂਦਾ।
ਸੱਚ ਕਹਿੰਦਾ, ਨਾਲੇ ਤੇਰੇ ਬਾਪ ਨੂੰ ਵੀ ਕਹੂੰਗਾ ਜਾ ਕੇ, ਕਹਿੰਦਾ ਇਹਨੂੰ ਲੱਗਣ ਨਹੀਂ ਦੇਣਾ ਹੈਗਾ ਕਾਲਜ, ਦੱਸ।
ਲੈ ਦੱਸ, ਅੱਗੇ ਦੇ ਅੱਗੇ ਹੁਣ ਊਂ ਹੀ ਲੜਾਈ ਕਰਾਊਗਾ ਉਹਨਾਂ ਦੇ ਘਰੇ ਵੀ ਅਗਲਿਆਂ ਦੀ।
ਆਹੋ।
ਇਹ ਨਹੀਂ ਕਹਿੰਦਾ ਉਹਨੋਂ ਕਹਿ ਦੇ, ਉਹਦੀ ਤਾਂ ਆਦਤ ਆ ਬੋਲਣ ਦੀ।
ਨਾਲੇ ਇਹਦਾ ਬਾਪ ਅਗਲੀ ਤੇ ਸੁਣਾ ਵੀ ਦਊਗਾ ਫਿਰ ਜੇ ਬੋਲੂਗਾ ਕੁਛ।
ਨਾਲੇ ਉਹਨਾਂ ਦੀ ਸੋਚ ਤਾਂ, ਮੇਰੇ ਮੰਮੀ ਡੈਡੀ ਦੀ ਸੋਚ ਤਾਂ ਇੰਨੀ ਵਧੀਆ ਹੈਗੀ, ਐਵੇਂ ਦੀ ਨਹੀਂ ਹੈਗੀ ਚਾਚੇ ਵਰਗੀ।
ਚੱਲ ਪੁੱਤ ਤੁਸੀਂ ਵੀ ਹੁਣ ਐਂ ਕਰੋ, ਮੈਂ ਤਾਂ ਕਹਿੰਦੀ ਤੁਹਾਨੂੰ ਉਹ ਸਿਲਾਈ ਚ ਲਾ ਦਿੰਨੇ ਆ, ਉੱਥੇ ਸਿਲਾਈ ਸਿੱਖ ਲਓ।
ਲੈ ਦੱਸ, ਸਾਡੀ ਤਾਂ ਪੜ੍ਹਾਈ ਖਰਾਬ ਕਰੋਗੇ ਚਾਚੀ ਤੁਸੀਂ।
ਸਾਰੀਆਂ ਨੇ ਦਾਖਲਾ ਭਰ ਵੀ ਦਿੱਤਾ ਹੈਗਾ, ਤੂੰ ਤਾਂ ਅੜੀਏ ਭਰ ਦੇ, ਤੂੰ ਕਾਹਨੂੰ ਮੈਨੂੰ ਡਿੱਕੀ ਜਾਂਦੀ ਹੈ? ਮੈਨੂੰ ਪਤਾ ਇਹਨਾਂ ਨੇ ਨਹੀਂ ਮੇਰਾ ਭਰਨਾ ਹੈਗਾ।
ਪ੍ਰੀਤ, ਮੈਂ ਕਹਿੰਦੀ ਸੀ ਆਪਾਂ ਦੋਨੇ ਜਾਇਆ ਕਰਾਂਗੇ, ਚੱਲ ਮੈਂ ਇਕੱਲੀ ਨਹੀਂ ਫਿਰ ਭਰਦੀ ਹੈਗੀ ਜੇ ਤੂੰ ਨਹੀਂ ਭਰਦੀ ਹੈਗੀ।
ਤੂੰ ਕਿਉਂ ਉਹਦੀ ਪੜ੍ਹਾਈ ਵਿੱਚ ਰੋਕੇਂਗੀ?
ਪੁੱਤ ਤੇਰੇ ਵਾਲਾ ਬਾਪ ਤਾਂ ਕਹਿੰਦਾ ਵੀ ਤੂੰ ਪੜ੍ਹ ਲੈ, ਹੁਣ ਇਹਦੇ ਨੇ ਤਾਂ ਲਾਉਣਾ ਨਹੀਂ ਇਹਨੂੰ। ਜੇ ਤੇਰੀ ਜ਼ਿੰਦਗੀ ਬਣਦੀ ਆ ਭਾਈ, ਤੈਨੂੰ ਪੜਾਉਂਦਾ ਤਾਂ ਤੂੰ ਪੜ੍ਹ ਲੈ ਪੁੱਤ।
ਚਾਚੀ, ਹੋਰ ਕੋਈ ਕੁੜੀ ਨਹੀਂ ਹੈਗੀ ਆਪਣੇ ਨੇੜੇ ਤੇੜੇ, ਮੇਰੇ ਸਹੇਲੀ ਤਾਂ ਪ੍ਰੀਤ ਹੈਗੀ, ਇਹਦੇ ਨਾਲ ਜਾਇਆ ਕਰੂੰਗੀ ਬਈ, ਐ ਨਹੀਂ ਮੈਂ ਇਕੱਲੀ ਜਾਂਦੀ ਹੈਗੀ, ਨਾ ਮੇਰਾ ਜੀ ਲੱਗੇ ਫਿਰ ਕਾਲਜ 'ਚ ਇਕੱਲੀ, ਉਹਦੇ ਕਿਹਦੇ ਨਾਲ ਟੱਕਰਾਂ ਮਾਰਿਆ ਕਰੂੰ ਮੈਂ ਕੰਧਾਂ ਨਾਲ, ਦੱਸ, ਨਾ ਉਹ ਤੇ ਸਹੇਲੀ ਬਣਨੀ ਮੇਰੀ ਕੋਈ ਚੱਜ ਦੀ।
ਤੁਸੀਂ ਤਾਂ ਇੱਕੋ ਗੱਲ ਲੈ ਕੇ ਬਹਿ ਗਈਆਂ, ਮੇਰਾ ਵੀ ਸਿਰ ਦੁਖਣ ਲਾਇਆ ਪਿਆ ਕੱਲ ਦਾ। ਮੈਂ ਤਾਂ ਆਪ ਬੋਲ ਬੋਲ ਝੱਲੀ ਹੋਈ ਪਈ ਆ ਉਹਦੇ ਨਾਲ, ਭਾਈ ਲਾ ਦੇ ਕੁੜੀ ਨੂੰ ਪੜਨ, ਜਦ ਹੁਣ ਮੰਨਦਾ ਹੀ ਨਹੀਂ, ਹੁਣ ਦੱਸ ਮੈਂ ਕੀ ਕਰਾਂ?
ਮੰਮੀ, ਦੁਨੀਆ ਫਰਸ਼ਾਂ ਤੋਂ ਨਾ ਅਰਸ਼ਾਂ ਤੇ ਪਹੁੰਚ ਗਈ ਤੇ ਬਾਪੂ ਦੀ ਨਾ ਸੋਚ ਉੱਥੇ ਦੀ ਅੜੀ ਹੋਈ ਹੈ ਵੀ ਕੁੜੀਆਂ ਨੂੰ ਬਸ ਬਾਹਰ ਨਹੀਂ ਨਿਕਲਣ ਦੇਣਾ। ਪਤਾ ਨਹੀਂ ਕਹੇ ਜੇ ਨੇ ਇਹ।
ਪੁੱਤ ਹੁਣ ਉਹਦੀ ਸੋਚ ਦੱਸ ਮੈਂ ਕਿਵੇਂ ਬਦਲਾਂ? ਕਹਿ ਦਿੰਦੇ ਨੇ ਗਧੇ ਮੂਹਰੇ ਬੀਨ ਵਜਾਈ ਜਾ, ਵੀ ਉਹਨੂੰ ਕੋਈ ਅਸਰ ਨਹੀਂ ਹੋਣਾ, ਜਿੰਨਾ ਮਰਜ਼ੀ ਇਹਨੂੰ ਕਹੀ ਜਾ, ਇਹਨੇ ਨਹੀਂ ਮੰਨਣਾ ਤੈਨੂੰ ਪੜਨ ਨੂੰ ਲਾਉਣ ਨੂੰ।
ਚੱਲ ਚਾਚੀ ਦੇਖ ਲਓ ਫਿਰ, ਮੈਨੂੰ ਤਾਂ ਐ ਸੀ ਚੱਲ ਪ੍ਰੀਤ ਜੇ ਪੜ ਜਾਂਦੀ, ਕੁਛ ਬਣ ਜਾਂਦੀ, ਤੁਹਾਨੂੰ ਇਹ ਸਹਾਰਾ ਲੱਗਦਾ।
ਸਹਾਰਾ ਤਾਂ ਪੁੱਤ ਦੂਰ ਦੀ ਗੱਲ ਆ, ਬਾਕੀ ਮੈਨੂੰ ਤਾਂ ਐ ਆ ਵੀ ਜੇ ਤੁਸੀਂ ਘਰ ਦਾ ਹੀ ਕੰਮ ਸਿੱਖ ਲਓ, ਨਾਲੇ ਤਾਂ ਤੈਨੂੰ ਨੀ ਰੋਟੀ ਬਣਾਉਣੀ ਆਉਂਦੀ, ਨਾ ਸਾਡੇ ਵਾਲੀ ਨੂੰ ਮਾੜਾ ਮੋਟਾ ਕੰਮ ਕਰਨਾ ਆਉਂਦਾ। ਹੁਣ ਤੁਹਾਨੂੰ ਘਰ ਦੇ ਕੰਮ ਸਿੱਖ ਲਓ ਪੁੱਤ, ਜੇ ਨਹੀਂ ਪੜਨ ਲੱਗਣਾ।
ਕਿਉਂ ਨਹੀਂ ਆਉਂਦਾ ਮੰਮੀ? ਸਾਰਾ ਤਾਂ ਕੰਮ ਕਰਵਾਉਣੀ ਤੇਰੇ ਨਾਲ, ਛੋਟੀ ਜਿਹੀ ਲੱਗੀ ਸੀ ਮੈਂ ਕੰਮ ਕਰਨ ਵਾਲੀ। ਫਿਰ ਵੀ ਤੁਸੀਂ ਤਾਂ ਉਹੀ ਗੱਲਾਂ।
ਪੁੱਤ ਇੰਨਾ ਕਿੰਨਾ ਕੁ ਕਰਾਉਣੀ ਆ ਰੋਟੀ ਪਾਣੀ ਤਾਂ।
ਨਾਲੇ ਮੇਰੀ ਗੱਲ ਸੁਣ ਲੈ, ਉਹਨੂੰ ਮੇਰੇ ਭਾਈ ਨੂੰ ਪੜਨ ਲਾ ਰੱਖਿਆ, ਪੜਦਾ ਤਾਂ ਹੈ ਨਹੀਂਗਾ, ਕੱਲ ਦਾਰੂ ਦਾ ਡੱਕ ਕੇ ਆ ਗਿਆ।
ਹਾਏ ਚਾਚੀ, ਦਾਰੂ ਪੀ ਕੇ ਆ ਗਿਆ ਸੀ ਉਹ? ਹੈ ਪ੍ਰੀਤ, ਦਾਰੂ ਲੱਗ ਗਿਆ ਪੀਣ ਲਾਡੀ?
ਨਾ ਤੈਨੂੰ ਕਿਹਨੇ ਕਿਹਾ ਵੀ ਡੱਕ ਕੇ ਆ ਗਿਆ ਤੀਗਾ? ਉਹਨੋਂ ਮਾਰੀ ਜਾਨੀ ਆ, ਉਹਨੂੰ ਤਾਂ ਬੁਖਾਰ ਹੋਇਆ ਹੋਇਆ ਤੀ ਤਾਂ ਪੈ ਗਿਆ ਤੀ ਆ ਕੇ।
ਕਿਉਂ ਝੂਠ ਮਾਰੀ ਇਹਨੇ ਮੰਮੀ? ਪਤਾ ਹੀ ਹੈ ਸਾਰਿਆਂ ਨੂੰ ਆਪਣੇ ਮੁੰਡੇ ਦਾ ਕਹੇ ਜਾ ਉਹ।
ਹਾਂ, ਮੈਨੂੰ ਪਤਾ ਹੀ ਸੀਗਾ ਉਹ ਵੀ ਅਵਾਰਾ ਕਰਦੀਆਂ ਕਰਦਾ ਫਿਰਦਾ, ਦਾਰੂ ਹੀ ਪੀਊਗਾ, ਹੋਰ ਕੀ ਚੰਗੇ ਕੰਮ ਕਰੂਗਾ ਉਹ, ਜਦੋਂ ਇੰਨੀਆਂ ਖੁੱਲ੍ਹ ਖੇਡਾਂ ਦੇ ਰੱਖਣੇ ਚਾਚੀ ਤੁਸੀਂ ਇਹਨਾਂ ਨੂੰ।
ਪ੍ਰੀਤ ਤੈਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ, ਤੂੰ ਆਪਣੇ ਭਾਈ ਨੂੰ ਕਿਵੇਂ ਬੋਲਦੀ ਆ? ਉਹ ਪਾਗਲ ਥੋੜੀ ਆ ਵੀ ਜਿਹੜਾ ਦਾਰੂ ਪੀ ਕੇ ਨਾਲ ਨਸ਼ੇ ਕਰੂਗਾ।
ਕਿਉਂ ਬੋਲੂੰਗੀ ਕਿਉਂ ਨਹੀਂ ਮੰਮੀ, ਜਦੋਂ ਆਪ ਸਾਰਾ ਟੱਬਰ ਮੈਨੂੰ ਐ ਬੋਲਦਾ ਹੈ। ਹੁਣ ਡੈਡੀ ਦਾ ਕੀ ਮਤਲਬ ਸੀਗਾ ਕਹਿਣ ਦਾ ਵੀ ਕੀ ਪਤਾ ਕਿ ਤੁਸੀਂ ਕੀ ਕਰਦੇ ਹੋ ਸਕੂਲ 'ਚ? ਹਾਂ।
ਹਾਂ, ਉਹਦੇ ਉਹ ਤੇ ਤਾਂ ਪੜਦੇ ਪਾਉਂਦੀ ਆ, ਦੇਖ ਲੈ ਚਾਚੀ।
ਹਾਂ, ਕੋਈ ਨਾ ਇੱਕ ਦਿਨ ਪਤਾ ਲੱਗੂਗਾ ਤੁਹਾਨੂੰ, ਮੈਂ ਤਾਂ ਵਿਆਹ ਕਰਵਾ ਕੇ ਤੁਰ ਜੂੰਗੀ, ਇਸੇ ਨਾਲ ਕੱਟਣੀ ਹੈ ਤੁਸੀਂ, ਹੁਣ ਤਾਂ ਚੰਬਲਾਈ ਜਾਓ, ਚੜਾ ਰੱਖਿਆ ਸਿਰ।
ਹੂੰ। ਦੇਖ ਕੇ ਸਾਨੂੰ ਘਰੋਂ ਕੱਢਦਾ।
ਤੂੰ ਕੁਛ ਕਹਿੰਦੀ ਨਹੀਂ ਨਾ ਮੰਮੀ, ਤਾਂ ਹੀ ਨਹੀਂ ਡੈਡੀ ਉਹਨੂੰ ਕੁਛ ਕਹਿੰਦਾ ਹੈਗਾ।
ਜੇ ਕੁਛ ਬੋਲੇ ਤੂੰ ਤਾਂ ਉਹ ਵੀ ਰੋਕੇ ਉਹਨੂੰ।
ਇੱਕ ਆਪਣੀ ਪੜ੍ਹਾਈ ਪਿੱਛੇ ਆਪਣੇ ਭਾਈ ਨੂੰ ਨਾ ਬਦਨਾਮ ਕਰ, ਅੱਛਾ?
ਦੇਖ ਲੈ।
ਮੈਂ ਕੋਈ ਬਦਨਾਮ ਨਹੀਂ ਕਰਦੀ।
ਕੋਈ ਗੱਲ ਨਹੀਂ, ਤੇਰੇ ਬਾਪ ਦਾ ਹੌਲੀ ਹੌਲੀ ਦਿਮਾਗ ਠੰਡਾ ਹੋ ਜਾਣ ਤੇ ਲਾ ਦੂੰਗੀ ਪੁੱਛ ਕੇ ਪੜਨ।
ਸਾਡੇ ਵਾਸਤੇ ਚਾਚੀ ਪੜ੍ਹਾਈ ਜ਼ਰੂਰੀ ਹੈਗੀ ਬਹੁਤਾ, ਜਿਹੜਾ ਤੁਸੀਂ ਸਾਨੂੰ ਰੋਕੀ ਜਾਂਦੇ ਹੋ ਪੜਨ ਤੋਂ।
ਜੱਸੀ, ਮੇਰੀ ਗੱਲ ਸੁਣ ਲੈ, ਇੱਕਦਮ ਤਾਂ ਉਹਨੇ ਮੰਨਣਾ ਨਹੀਂ ਹੈਗਾ, ਪੰਜ ਚਾਰ ਦਿਨ ਲੰਘ ਲੈਣ ਦੇ, ਕੋਈ ਗੱਲ ਨਹੀਂ, ਕਿਸੇ ਰਿਸ਼ਤੇਦਾਰ ਨੂੰ ਬੁਲਾ ਕੇ ਕਹਿ ਦੂੰਗੀ ਵੀ ਉਹ ਸਮਝਾ ਦੇਣਗੇ, ਲਾ ਦੇਣਗੇ ਪੜਨ। ਇੰਨਾ ਤਾਂ ਇਹ ਵੀ ਮੂਰਖ ਨਹੀਂ ਹੈਗਾ, ਸਮਝ ਜੂਗਾ, ਪਰ ਫਿਰ ਵੀ ਮਾਂ-ਬਾਪ ਨੂੰ ਡਰ ਹੁੰਦਾ ਏ।
ਚਾਚਾ ਤਾਂ ਦੇਖੀ ਮੈਨੂੰ ਕਹੂਗਾ।
ਡਰ ਕਾਹਦਾ ਹੁੰਦਾ, ਸਾਰੀ ਦੁਨੀਆ ਪੜਦੀ ਹੈਗੀ।
ਹੈ ਪ੍ਰੀਤ, ਚਾਚਾ ਤਾਂ ਦੇਖੀ ਮੇਰੇ ਨਾਲ ਆਊਗਾ ਵੀ ਉਹ ਸਿਖਾ ਕੇ ਗਈ ਹੈ ਸਾਰਾ ਕੁਝ, ਉਹੀ ਕਰਦੀ ਹੈਗੀ। ਨਾਲ ਚਾਚਾ ਨੇ ਮੈਨੂੰ ਘਰੇ ਨਹੀਂ ਵੜਨ ਦੇਣਾ ਹੈਗਾ ਮੁੜ ਕੇ।
ਐ ਕਿਵੇਂ ਨਹੀਂ ਵੜਨ ਦਿੰਦਾ ਹੈਗਾ, ਇਹਦਾ ਰਾਜ ਥੋੜੀ ਚੱਲੂਗਾ ਯਾਰ।
ਐ ਵੀ ਨਹੀਂ ਦੇਖਦਾ ਹੈਗਾ ਵੀ ਸਹੇਲੀਆਂ ਨੇ।
ਜਾ ਉੱਠ ਜਾ ਕੁੜੀਏ, ਕੋਈ ਕੰਮ ਕਰ ਲੈ।
ਕਰ ਲੈ ਪ੍ਰੀਤ ਕੰਮ, ਕੰਮੇ ਕਰਨੇ ਪੈਣਗੇ ਬਈ ਆਪਾਂ ਨੂੰ ਤਾਂ।
ਚੰਗਾ ਅੜੀਏ, ਤੂੰ ਤਾਂ ਭਰਦੀ ਆਪਦਾ ਦਾਖਲਾ।
ਨਾ, ਮੈਂ ਨਹੀਂ ਭਰਦੀ ਹੈਗੀ।
ਮੈਨੂੰ ਨਾ ਡਿੱਕੀ ਜਾਈ, ਮੈਨੂੰ ਪਤਾ ਇਹਨਾਂ ਦੀ ਤਾਂ ਹੈ ਨਹੀਂ, ਮੈਂ ਕਰਤੂਤਾਂ ਦੇਖ ਲਈਆਂ, ਦਾਖਲਾ ਦੂਖਲਾ ਭਰਨਾ ਲੈਣਾ।
ਤੈਨੂੰ ਕਹਿ ਤਾਂ ਦਿੱਤਾ ਵੀ ਪੁੱਛ ਲੂੰਗੀ, ਤੇਰੀ ਮਾਸੀ ਨੂੰ ਬੁਲਾ ਲੂੰਗੀ
ਜੇ ਪਹਿਲਾਂ ਪੁੱਛ ਲੈ, ਹੁਣ ਪੁੱਛ ਲੇਗੀ।
ਚਾਚੀ ਮਨਾ ਲਈ।
ਜਾਂ ਤੇਰੀ ਭੂਆ ਨੂੰ ਬੁਲਾ ਲੂੰਗੀ, ਕਹਿ ਦੂੰਗੀ, ਮੰਨ ਜਾਂਦਾ ਉਹ ਸਭ ਦੀ।
ਆਹੋ, ਭੂਆ ਤਾਂ ਪਹਿਲੀ ਨਹੀਂ ਮਾਣ ਹੈਗੀ, ਭੂਆ ਨੂੰ ਉਂਗਲਾਂ ਉਂਗਲ ਨਾ ਲਾ ਦੀ।
ਚੱਲ ਚੰਗਾ ਚਾਚੀ, ਮੈਂ ਤਾਂ ਜਾਨੀ ਆ।
ਠੀਕ ਆ ਪੁੱਤ, ਗੇੜਾ ਮਾਰ ਜਿਆ ਕਰ।
ਚੰਗਾ।
ਮੰਮੀ।
ਹਾਂ ਪੁੱਤ।
ਮਾੜਾ ਜਿਹਾ ਮੈਂ ਜੱਸੀ ਕੇ ਘਰੇ ਜਾ ਕੇ ਆਉਣੀ ਆ।
ਪੁੱਤ ਦੇਖ ਲੈ, ਉਹੀ ਗੱਲਾਂ ਕਰਦੀ ਆ ਨਾ ਤੂੰ, ਤੇਰੇ ਬਾਪ ਨੇ ਮੈਨੂੰ ਬੋਲਣ ਲੱਗ ਜਾਣਾ ਵੀ ਕੁੜੀ ਨੂੰ ਕਿਉਂ ਬਾਹਰ ਭੇਜਦੀ ਆ।
ਕਮਾਲ ਹੋ ਰਹੀ ਹੈਗੀ, ਹੁਣ ਮੈਂ ਜੱਸੀ ਕੇ ਘਰੇ ਵੀ ਨਹੀਂ ਜਾ ਸਕਦੀ?
ਚੱਲ ਠੀਕ ਆ, ਜਾ ਆ, ਪਰ ਛੇਤੀ ਮੁੜ ਆਈ।
ਮੰਮੀ, ਤੂੰ ਵੀ ਹੱਦੇ ਪਾਉਣੀ ਹੈਗੀ, ਐ ਬਾਪੂ ਮੇਰੇ ਗੋਲੀ ਮਾਰ ਦੂਗਾ? ਸ਼ੁਰੂ ਤੋਂ ਮੈਂ ਜੱਸੀ ਕੇ ਘਰੇ ਆਨੀ ਆ, ਦੱਸ।
ਪੁੱਤ ਮੈਨੂੰ ਪਤਾ ਹੈ ਵੀ ਤੂੰ ਜਾਨੀ ਆ, ਦਿਲ ਤਾਂ ਹੁਣ ਮੇਰਾ ਵੀ ਡਰਦਾ ਤੈਨੂੰ ਕੱਲੀ ਨੂੰ ਬਾਹਰ ਭੇਜਣ ਨੂੰ। ਹੁਣ ਤੂੰ ਜਵਾਨ ਹੋ ਗਈ, ਅੱਗੇ ਤੂੰ ਨਿਆਣੀ ਹੁੰਦੀ ਸੀਗੀ। ਨਾਲੇ ਮੇਰੀ ਗੱਲ ਸੁਣ ਲੈ ਜਾ।
ਫੇਰ ਜੇ ਜਵਾਨ ਹੋ ਗਈ ਬੇਬੇ, ਮੈਨੂੰ ਅੰਦਰ ਜਿੰਦਾ ਲਾ ਕੇ ਬਿਠਾ ਦੇ, ਨਹੀਂ ਨਿਕਲਦੀ ਮੈਂ ਬਾਹਰ। ਘਰੋਂ ਵੀ ਨਹੀਂ ਬਾਹਰ ਜਾਣ ਦਿੰਦੇ ਹੁਣ ਤੁਸੀਂ।
ਪੁੱਤ ਐਂ ਕਰ, ਤੂੰ ਚਲੀ ਜਾ, ਤੇਰੇ ਬਾਪ ਦੇ ਆਉਣ ਤੋਂ ਪਹਿਲਾਂ ਪਹਿਲਾਂ ਆ ਜੀ, ਉਹ ਖੇਤ ਗਿਆ ਹੋਇਆ।
ਮੈਨੂੰ ਨਹੀਂ ਪਤਾ, ਮੇਰੇ ਤੋਂ ਜਦੋਂ ਮਰਜ਼ੀ ਹੋਈ ਮੈਂ ਤਾਂ ਉਦੋਂ ਆਉਂਗੀ। ਜਮੀ ਹੱਦਾਂ ਪਾਰ ਕਰ ਰੱਖੇ ਨੇ ਤੁਸੀਂ ਤਾਂ, ਲੈ ਕਮਾਲ ਕਰਦੇ ਨੇ ਜਮੀ।
ਆ ਜੀ ਪੁੱਤ ਛੇਤੀ ਮੁੜ ਕੇ, ਉਹੀ ਗੱਲ ਨਾ ਹੋਵੇ ਕਿਤੇ ਆ ਕੇ ਮੈਨੂੰ ਬੋਲੇ ਉਹ। ਆਹ ਨਿਆਣਿਆਂ ਦਾ ਵੀ ਸਰਿਆ ਹੀ ਹੋਇਆ, ਜਿੱਦੇ ਬਹੁਤ ਕਰਦੀ ਆ।
ਯਾਰ ਪਾਣੀ ਪੀਏ, ਘੁੱਟ ਪਾਣੀ ਲੈ ਕੇ ਆ। ਓਹੋ, ਬਾਬਾ ਟਾਈਮ ਹੋ ਗਿਆ ਹਨਾ। ਚਲ।
ਹਲੋ।
ਮੁੜਿਆ ਆ ਮੁੰਡਾ ਜਾ?
ਆ ਗਿਆ।
ਚਲ।
ਚਾਹ ਬਣਾਵਾਂ?
ਚਾਹ ਤਾਂ ਬਸ ਮੈਂ ਪੀ ਲਈ ਸੀ, ਉਹ ਲੀਲੇ ਕਾਨੇ ਬਣਾਈ ਸੀ ਖੇਤ, ਮੈਂ ਕਿਹਾ ਚੱਲ ਉੱਥੇ ਹੀ ਪੀ ਲਈ ਫਿਰ ਘੁੱਟ।
ਚੱਲ ਠੀਕ।
ਪ੍ਰੀਤ?
ਪ੍ਰੀਤ ਮੜ ਜਾ ਉਹਦੇ ਜੱਸੀ ਕੋਲ ਨੂੰ ਗਈ ਆ।
ਜੱਸੀ ਕੋਲੇ ਕਿਉਂ, ਉੱਥੇ ਕੀ ਕਰਨਾ ਸੀ?
ਹੁਣ ਨਿਆਣਾ ਘੜੀ ਜਾਵੇ ਵੀ ਨਾ ਕਿਸੇ ਕੋਲ, ਉਹ ਜਦ ਉਹ ਆ ਜਾਂਦੀ ਹੈ ਇਹਦੇ ਕੋਲ, ਅੱਜ ਉਹਦਾ ਜੀ ਕਰਿਆ, ਹੁਣ ਉਹ ਕਹਿੰਦੀ ਮੈਂ ਜਾ ਕੇ ਆਉਣਾ।
ਪਹਿਲਾਂ ਆ ਕੇ ਤਾਂ ਗਈ ਆ ਉਹ।
ਆ ਕੇ ਗਈ ਆ, ਨਿਆਣੇ ਨੂੰ ਚੱਲ ਹੁੰਦਾ ਹੀ ਆ, ਚਲੇ ਗਈ, ਕਹਿੰਦੀ ਮੈਂ ਜਾ ਕੇ ਆਉਣੀ ਆ ਉਹਦੇ ਕੋਲ।
ਗੱਲ ਕਰ, ਆਦਤ ਬਣ ਗਈ ਹਰਲ ਹਰਲ ਦੀ। ਫਿਰ ਤੂੰ ਮੈਨੂੰ ਕਹਿੰਦੀ ਹੁੰਦੀ ਆ ਮੁੰਡੇ ਨੂੰ ਤੂੰ ਐ ਤੋਰੀ ਫਿਰਦਾ, ਤੂੰ ਹੁਣ ਇਹਨੂੰ ਤੋਰੀ ਫਿਰਦੀ ਐ। ਤੂੰ ਕਹਿ ਨਹੀਂ ਸਕੀ ਉਹਨੂੰ ਵੀ ਨਹੀਂ ਜਾਣਾ ਭਾਈ?
ਹੁਣ ਨਿਆਣੇ ਨੂੰ ਕਿੰਨਾ ਕੁ ਕੈਦ ਕਰਕੇ ਰੱਖ ਲੋ, ਜੇ ਘੜੀ ਜਾਏ ਆਊ, ਘੁੰਮੇ ਆਊ, ਨਿਆਣੇ ਦਾ ਮਨ ਹੋਰ ਹੋ ਜੂ। ਨਾ ਤਾਂ ਤੂੰ ਉਹਨੂੰ ਪੜਨ ਲਾਉਣਾ ਏ, ਨਾ ਉਹਨੂੰ ਮਾੜਾ ਮੋਟਾ ਕਿਤੇ ਨਿਕਲਣ ਦਿੰਨਾ।
ਉਹ ਗੱਲ ਪੜ੍ਹਨ ਨਾਲ ਚੱਕ ਲਿਆ ਕਰ ਸਿਰ ਤੇ, ਗੱਲ ਉਸ ਦੀ ਨਹੀਂ ਹੈਗੀ, ਗੱਲ ਤਾਂ ਬਿਨਾਂ ਮਤਲਬ ਤੋਂ ਜਾਣ ਦਾ ਕੋਈ ਫਾਇਦਾ ਹੀ ਨਹੀਂ। ਕਿਉਂ ਤੁਰੇ ਫਿਰਾਂਗਾ? ਜੇ ਕੋਈ ਕੰਮ ਆ ਤਾਂ ਜਾਓ, ਲੱਤਾਂ ਨਾਲ ਵੈਰ ਆ ਸਾਲਾ।
ਉਹਦੀ ਕੁੜੀ ਕਿਹੜਾ ਕੰਮ ਨੂੰ ਆਉਂਦੀ ਆ? ਜੱਸੀ ਵੀ ਤਾਂ ਉਰੇ ਆਈ ਜਾਂਦੀ ਆ, ਜੇ ਆਪਣੇ ਤੇ ਭਰੋਸਾ ਅਗਲਾ ਤਾਂ ਹੀ ਭੇਜਦਾ। ਹੁਣ ਅਗਲਾ ਕਹੂਗਾ ਸਾਡੇ ਤੇ ਕੋਈ ਵਿਸ਼ਵਾਸ ਹੀ ਨਹੀਂ ਹੈਗਾ, ਕੁੜੀ ਨੂੰ ਸਾਡੇ ਘਰ ਆਉਣ ਨਹੀਂ ਦਿੰਦੇ।
ਉਹ ਗੱਲ ਗੱਲ ਭਰੋਸੇ ਦੀ ਨੀ ਗੀ, ਗੱਲ ਤਾਂ ਹੁਣ ਉਹਦਾ ਮਾਂ ਪਿਓ ਰੋਕੇ, ਉਹ ਤਾਂ ਹੁਣ ਆਪਾਂ ਤਾਂ ਕਿਵੇਂ ਰੋਕ ਸਕਦੇ ਆਂਗੇ? ਬਿਨਾਂ ਮਤਲਬ ਤੋਂ ਤਾਂ ਉਹੀ ਨਹੀਂ ਜਾਣਾ ਚਾਹੀਦਾ ਕਿਸੇ ਦੇ ਘਰੇ। ਨਾਲੇ ਅਗਲਾ ਇੱਕ ਦਿਨ ਕਹੂਗਾ, ਦੋ ਦਿਨ ਕਹੂਗਾ, ਇੱਕ ਦਿਨ ਤਾਂ ਕਹਿ ਹੀ ਦੇਊਗਾ ਵੀ ਭਾਈ ਕਾਹਦੇ ਵਾਸਤੇ ਆਉਣੇ ਹੋ ਤੁਸੀਂ, ਕੋਈ ਗੱਲ ਆ ਤਾਂ ਮੈਂ ਦੇਖ ਕੇ ਆਵਾਂ ਮਾੜਾ ਜਿਹਾ।
ਕੋਈ ਗੱਲ ਨਹੀਂ, ਆ ਜਾਊਗੀ। ਹੁਣ ਤੁਹਾਨੂੰ ਬੇਵਸਾਈ ਹੋ ਗਈ ਜਦ ਨਾਲੇ ਤਾਂ ਕਹਿੰਦਾ ਪਿੰਡ ਦੇ ਵਿੱਚੋਂ ਧਰਮਸ਼ਾਲਾ ਪਿੰਡ ਦੇ ਗੱਬੇ ਜਾ ਕੇ ਆ ਵੀ ਹਾਂ ਮੈਂ ਉਹ ਕਰੂੰਗਾ, ਪੜਨ ਉਹ ਲਾ ਦਿੰਦੇ ਆ, ਸਿਲਾਈ ਸਿੱਖਣ ਲਾ ਦਿੰਦੇ ਆ, ਪੜਨ ਨਹੀਂ ਲਾਉਣਾ, ਫਿਰ ਉੱਥੇ ਰਾਖੀਆਂ ਹੀ ਕਰੀ ਜਾਏਗਾ।
ਉਹ ਯਾਰ ਤੇਰਾ ਤਾਂ ਦਿਮਾਗ ਹੀ ਪੁੱਠਾ ਹੈਗਾ, ਤੇਰਾ ਦਿਮਾਗ ਹੀ ਪੁੱਠਾ ਹੈਗਾ। ਮੈਂ ਹੁਣ ਤੂੰ ਤਾਂ ਹਰੇਕ ਗੱਲ ਉਲਟ ਲੈ ਜਾਂਦੀ ਆ। ਮੈਂ ਕਹਿੰਦਾ ਵੀ ਬਿਨਾਂ ਮਤਲਬ ਤੋਂ ਜਾਣਾ, ਉਹ ਤਾਂ ਕੰਮ ਜਾਊਗੀ। ਹੁਣ ਸਕੂਲ ਦੇ ਜਾਂਦੀ ਸੀ, ਮੈਂ ਮਗਰ ਤੁਰਿਆ ਫਿਰਦਾ ਸੀ ਉਹਦੇ? ਉਹੀ ਬੌਲੀਆਂ ਗੱਲਾਂ ਕਰੀ ਜਾਂਦੀ ਰਹਿਣੀ ਐ। ਫੇਰ ਕਹੂ ਬੋਲਦਾਗਾ, ਦੂਜੇ ਦਾ ਵੀ ਦਿਮਾਗ ਖਰਾਬ ਕਰ ਦਿੰਦੀ ਆ ਤੂੰ, ਆਪਦਾ ਤਾਂ ਹੈਗਾ ਹੀ ਹੈਗਾ ਤੇਰਾ।
ਬਸ ਮੇਰੀ ਤਾਂ ਕੋਈ ਗੱਲੇ ਨਹੀਂ ਤੈਨੂੰ ਚੰਗੀ ਲੱਗਦੀ ਹੈਗੀ।
ਉਹ ਗੱਲ ਚੱਜ ਦੀ ਕਰੇਂਗੀ।
ਜਿਹੜੀ ਕੰਮ ਮੈਂ ਕਰਤਾ, ਨਿਆਣਿਆਂ ਨੂੰ ਕਹਿਤਾ, ਉਹ ਮਾੜੀ ਹੋ ਗਈ। ਆਪ ਮੁੰਡੇ ਨੂੰ ਦੰਦਾ ਏ, ਕਦੇ 5000 ਦੇ ਦਿੰਦਾ, ਕਦੇ 4000 ਦੇ ਦਿੰਦਾ, ਉਹ ਨਹੀਂ ਦੇਖਦਾ ਵੀ ਮੁੰਡਾ ਪੱਟ ਹੋ ਜਾਊਗਾ।
ਆਹੀ ਤਾਂ ਈਰਖਾ ਕਰਦੀ ਐ, ਆਹੀ ਈਰਖਾ ਕਰਦੀ ਐ ਵੀ ਉਹਨੂੰ ਕਿਉਂ ਪੈਸੇ ਦਿੰਦਾਗਾ। ਪੈਸੇ ਮਤਲਬ ਵਾਸਤੇ ਦਿੰਦਾ ਮੈਂ, ਕੋਈ ਊਂ ਨਹੀਂ ਦਿੰਦਾ ਉਹਨੂੰ।
ਮਤਲਬ ਨੂੰ ਦੱਸੋ ਕੀ ਕਰਕੇ ਆਉਂਦਾ ਪੈਸਿਆਂ ਦਾ?
ਹਾਂ। ਚੱਲ ਯਾਰ ਤੈਂ ਕੀ ਲੈਣਾਗਾ ਪੈਸੇ, ਮੈਂ ਦਿੰਦਾ।
ਮੁੰਡਿਆਂ ਨੂੰ ਖਿਲਾ ਕੇ ਆ ਜਾਂਦਾ, ਕਦੇ ਨਵੇਂ ਬੂਟ ਖਰੀਦ ਲਿਆਇਆ, ਕਦੇ ਜੁੱਤੀਆਂ ਖਰੀਦ, ਕੁਛ ਆਹੀ ਕੁਛ ਕਰੀ ਜਾਂਦਾ, ਪੈਸਾ ਬਰਬਾਦ।
ਹਾਂ। ਉੱਥੇ ਤਕੜੇ ਤਕੜੇ ਘਰਾਂ ਦੇ ਪੜਦੇ ਆ ਜਿੱਥੇ ਜਾਂਦਾਗਾ, ਉੱਥੇ ਹੁਣ ਚੱਪਲਾਂ ਪਾ ਕੇ ਜਾਊਗਾ, ਕੋਈ ਬੂਟ ਵੀ ਲੈਣੇ ਆ, ਕੋਈ ਲੀੜਾ ਕੱਪੜਾ ਵੀ ਵਧੀਆ ਪਾ ਕੇ ਲੈ ਜਾਣਾਗਾ।
ਘਰ ਵੀ ਦੇਖ ਲੈ, ਆੜਤੀਏ ਤੋਂ ਫੜ ਕੇ ਲਿਆ ਕੇ ਦੇਈ ਜਾਨਾ ਆ, ਹਾੜੀ ਚ ਪੂਰੇ ਵੀ ਨਹੀਂ ਹੋਣੇ ਹੈਗੇ।
ਕੋਈ ਨਾ, ਸਾਰਾ ਕੁਝ ਪੂਰਾ ਹੋ ਜਾਊਗਾ। ਜ਼ਬਾਨ ਆਪਦੀ ਕਾਲੀ ਨਾ ਕੱਢਿਆ ਕਰ ਬਾਹਰ, ਜਿਹੇ ਜੀ ਹੈਗੀ ਆ ਬੋਲੀ ਜਾਨੀ ਹੈਗੀ।
ਮੈਂ ਤੇ ਕੁੜੀ ਤਾਂ ਤੈਨੂੰ ਚੰਗੀ ਨਹੀਂ ਲੱਗਦੀਆਂ, ਤੈਨੂੰ ਤਾਂ ਐ ਆ ਵੀ ਘਰ ਚ ਰਹਿਣੇ ਨਾ ਇਹ।
ਉਹ ਗੱਲ ਚੰਗੇ ਬੇਚੰਗੇ ਦੀ ਨਹੀਂ, ਐਡੀ ਪਾਲ ਕੇ ਐਵੇਂ ਨਹੀਂ ਕੀਤੀ, ਜੇ ਚੰਗੀ ਲੱਗਦੀ ਆ ਤਾਂ ਹੀ ਪਾਲ ਕੇ ਕੀਤੀ ਆ। ਪਿੰਡ 'ਚ ਕੀ ਕੁਛ ਹੋ ਜਾਂਦਾ ਹੁਣ ਤੈਨੂੰ ਪਤਾ ਨਹੀਂ, ਫੁੱਟੀਆਂ ਨੇ ਤੇਰੀਆਂ। ਉਹ ਮੁਖਤਿਆਰ ਕੇ ਦੇਖ ਲੈ ਕੀ ਜਲੂਸ ਨਿਕਲੇਗਾ, ਕੱਲ ਨੂੰ 19 21 ਹੋ ਗਈ, ਫੇਰ ਕੀ ਕਰੇਂਗੀ?
ਤੈਨੂੰ ਆਪਣੀ ਧੀ ਤੇ ਵਿਸ਼ਵਾਸ ਹੀ ਨਹੀਂ ਹੈਗਾ? ਨਾਲੇ ਸਾਰੇ ਨਿਆਣੇ ਐਵੇਂ ਦੇ ਹੀ ਨਹੀਂ ਹੁੰਦੇ ਹੈਗੇ, ਉਹਨੂੰ ਚੰਗੇ ਸੰਸਕਾਰ ਦਿੱਤੇ ਹੋਏ ਨੇ। ਨਾਲੇ ਕਿਹਾ ਹੋਇਆ ਵੀ ਪੁੱਤ ਕਿਸੇ ਵੱਲ ਦੇਖੀਦਾ ਨਹੀਂ ਹੁੰਦਾ। ਅੱਗੇ ਤੈਨੂੰ ਬਹੁਤ ਲਾਂਭੇ ਦਵਾਤੇ ਉਹਨੇ, 12 ਤੱਕ ਪੜ੍ਹੀ ਆ।
ਉਹ ਗੱਲ ਸੰਸਕਾਰਾਂ ਦੀ ਨਹੀਂ ਹੈਗੀ, ਉਹਨਾਂ ਨੇ ਕਿਹੜਾ ਕਿਹਾ ਸੀਗਾ ਵੀ ਤੂੰ ਕਿਸੇ ਨਾਲ ਭੱਜ ਜੀ, ਉਹਨਾਂ ਨੇ ਵੀ ਚੰਗੇ ਸੰਸਕਾਰ ਹੀ ਦਿੱਤੇ ਸੀਗੇ, ਫੇਰ ਵੀ ਦੇਖ ਲੈ ਕੀ ਕਰਤੂਤ ਕਰ ਗਈ ਉਹ।
ਚੱਲ ਠੀਕ ਆ ਬਈ, ਤੈਂ ਤਾਂ ਬੋਲੀਓ ਜਾਣਾ। ਮੈਨੂੰ ਐਂ ਦੱਸ ਦੇ, ਕੋਈ ਸਬਜ਼ੀ ਲਿਆਉਂਦਾ? ਖੇਤ ਗਿਆ ਤੀਗਾ, ਸਲਗਮ ਇੰਨੇ ਲੱਗੇ ਹੋਏ ਨੇ, ਗਾਜਰਾਂ ਲੱਗੀਆਂ ਹੋਈਆਂ ਨੇ, ਲੋਕਾਂ ਨੂੰ ਤਾਂ ਬਥੇਰੀਆਂ ਦੇਈ ਜਾਂਦਾ ਲਿਆ ਲਿਆ ਕੇ, ਘਰ ਵਾਸਤੇ ਤੇਤੋਂ ਲਿਆ ਨਹੀਂ ਹੁੰਦੀਆਂ।
ਅੱਗੇ ਤੇਥੋਂ ਸਾਈਨ ਕਰਾ ਕੇ ਲਿਆਉਂਦਾ ਸੀ, ਕੱਲ ਸਪਰੇਅ ਕਰੀ ਹੈਗੀ, ਮਾਰਨਾ ਸਾਰਾ ਟੱਬਰ ਲਿਆ ਕੇ ਸਪਰੇਅ ਹਜੇ ਲਿਆਵਾਂਗੇ ਕੋਈ ਨਾ। ਹੁਣ ਤੂੰ ਬਣਾ ਲੈ, ਇੱਥੇ ਪਈਆਂ ਨੇ ਦਾਲਾਂ, ਸੁੱਕੀ ਬਣਾ ਲੈ ਕੋਈ।
ਬਣਾਉਂਗੀ ਹੀ ਹੁਣ ਤਾਂ ਮੂੰਗੀ ਮਸਰੀ, ਉਹ ਨਿਆਣੇ ਵੀ ਅੱਕੇ ਪਏ ਨੇ ਖਾ ਖਾ ਕੇ।
ਹਾਂ, ਅੱਕੇ ਪਏ ਹੈਗੇ, ਦੋ ਦਿਨਾਂ ਬਾਅਦ ਮੂੰਗੀ ਧਰ ਲੈਣੀ ਆ, ਅੱਕਣਾ ਤਾਂ ਹੈਗਾ ਹੀ ਆ। ਹੋਰ ਅੱਗ ਲੱਗਦੀਆਂ ਨੇ, ਕੋਈ ਦੁਕਾਨ ਤੋਂ ਕੋਈ ਕੜ੍ਹੀ ਬਣਾ ਲਾ, ਕੁਛ ਹੋਰ ਲਿਆ।
ਜੇ ਲਿਆ ਕੇ ਦੇਂਗਾ ਤਾਂ ਹੀ ਆ। ਉਹ ਮੁੰਡੇ ਨੂੰ ਕਹਿੰਨੀ ਆ, ਉਹ ਨਹੀਂ ਸਿੱਧੇ ਮੂੰਹ ਬੋਲਦਾ, ਜਦੇ ਲੰਘ ਜਾਂਦਾ ਬਾਹਰ ਨੂੰ।
ਚੱਲ ਯਾਰ, ਇੱਕ ਤਾਂ ਤੂੰ ਦਿਮਾਗ ਖਾਣ ਲੱਗ ਜਾਂਦੀ ਆ ਤਾਂ ਨਿਕਲ ਜਾਂਦਾ ਉਹ ਦਿਮਾਗ ਤਾਂ ਤੂੰ ਮੇਰਾ ਹਿਲਾ ਛੱਡਿਆਗਾ।
ਮੇਰਾ ਦਿਮਾਗ ਨਾ ਖਾਇਆ ਕਰ, ਜਿਹੜਾ ਕੁਝ ਕਰਨਾ ਕਰੀ ਜਾਇਆ ਕਰ ਆ।
ਕੀ ਤੂੰ ਸਮਝਦੀ ਆ ਵੀ ਤੇਰੇ ਕੋਲ ਦਿਮਾਗ ਹੈਗਾ? ਜੇ ਤੇਰੇ ਕੋਲ ਦਿਮਾਗ ਹੋਵੇ, ਇਹੋ ਜਿਹੀਆਂ ਬੌਲੀਆਂ ਨਾ ਮਾਰੇ, ਤੈਨੂੰ ਮੈਂ ਦੱਸਾਂ ਗੱਲ। ਦਿਮਾਗ ਆ ਇਹਦੇ ਕੋਲੇ।
ਮਸਾਂ ਹੀ ਹਟਾਇਆ ਸਾਰੇ ਦਿਨ ਦਾ ਮੈਨੂੰ ਲੱਗਦਾ ਨਾ।
ਹਟਾਉਣਾ ਹੀ ਆ ਹੁਣ।
ਇਹਨਾਂ ਨੂੰ ਸੰਨੀ ਸੁੰਨੀ ਤਾਂ ਪਾ ਦਿੰਦੇ।
ਫਿਰ ਬਾਲਾ ਪਾਤੀ ਸੰਨੀ ਤਾਂ।
ਹਾਂ ਹਾਂ, ਮੈਂ ਆ ਗਿਆ।
ਆ ਗਿਆ ਹੁਣ ਤੂੰ ਅੱਜ ਸੁਨੇਹੀ ਆ ਗਿਆ ਹੈ? ਚੱਲ ਵਧੀਆ ਹੋ ਗਿਆ, ਟਾਈਮ ਜੇ ਨਾਲ ਹੀ ਆ ਜਾ ਕਰ ਪੁੱਤ, ਬਾਹਲਾ ਨਹੀਂ ਬਾਹਰ ਰਹੀਦਾ ਹੁੰਦਾ।
ਮੈਂ ਤਾਂ ਆਜੂ। ਉਹ ਕਹਿੰਦਾ ਸੀ ਯਾਰ ਬੁਲਟ ਤਾਂ ਯਾਰ ਜਦੋਂ ਲਵੇਂਗਾ ਲਵੇਂਗਾ ਤੂੰ, ਮੈਂ ਤਾਂ ਚੈਨੀ ਕਰਾਉਣੀ ਆ ਯਾਰ ਪੈਸੇ ਦੀ।
ਚੈਨੀ ਦਾ ਕਰਵਾ ਲਈ, ਉਹ ਕਿਹਾਉਂਗਾ ਮੈਂ ਉਹਨਾਂ ਨੂੰ, ਆਪਣੇ ਸੋਨੂ ਨੂੰ, ਉੱਥੋਂ ਬਣਵਾ ਲਈ, ਮੈਂ ਕਹਿ ਦੂੰਗਾ ਤੇ ਪੈਸੇ ਮੈਂ ਆਪੇ ਦੇ ਦੂੰਗਾ।
ਹਾਂ ਹਾਂ, ਕਹਿ ਦੇ।
ਰਹੀ ਗੱਲ ਤੇਰੇ ਬੁਲਟ ਦੀ, ਅੱਜ ਮੈਂ ਉਹਦੇ ਕੋਲੇ ਗਿਆ ਸੀਗਾ, ਨਾਰੇ ਕੋਲੇ।
ਹਾਂ
ਉਹ ਕਹਿੰਦਾ ਵੀ ਤੁਸੀਂ ਪਲਸਰ ਲੈ ਜਾਓ, ਕਹਿੰਦਾ ਵੀ ਬੁਲਟ ਦਾ ਤਾਂ ਨਹੀਂ ਹੈਗਾ, ਮੈਂ ਬਾਅਦ ਚ ਲੈਣੀ ਤੂੰ।
ਨਾ ਯਾਰ, ਬਾਲਸਰ ਨਹੀਂ ਯਾਰ, ਬਾਲਸਰ ਦੇ ਪ੍ਰੈਸ਼ਰ ਜਿਹਾ ਨਹੀਂ ਪੈਂਦਾ।
ਉਹ ਪਤਾ ਕੀ ਆ, ਪ੍ਰੈਸ਼ਰ ਦੀ ਗੱਲ ਨਹੀਂ ਹੈਗੀ, ਪ੍ਰੈਸ਼ਰ ਤਾਂ ਫਿਰ ਲੱਤਾਂ ਵੀ ਭਾਰ ਝੱਲਣਾ।
ਹਾਂ
ਉਹ ਕਹਿੰਦਾ ਵੀ ਬੁਲਟ ਤੁਹਾਨੂੰ ਮਹਿੰਗਾ ਵਾਲਾ ਪੈ ਜਾਊਗਾ, ਫਿਰ ਲੁਧਿਆਣੇ ਨੂੰ ਲੈਣਾ ਪਊ, ਇੱਥੇ ਮਿਲਣਾ ਵੀ ਨਹੀਂ ਤੁਹਾਨੂੰ, ਕਹਿੰਦਾ ਕਿਸ਼ਤਾਂ ਕੁਸ਼ਤਾਂ ਤੇ। ਕਹਿੰਦਾ ਵੀ ਪਲਸਰ ਲੈ ਜਾਓ, ਨਵਾਂ ਪਲਸਰ ਕੱਢਿਆਗਾ ਕੋਈ 125 ਪਤਾ ਨਹੀਂ ਕਹਿੰਦਾ ਸੀਗਾ, ਸੋਹਣਾ ਮੋਟਰਸਾਈਕਲ ਮੈਂ ਦੇਖ ਕੇ ਆਇਆ।
ਚੱਲ ਉਹ ਤਾਂ ਬਾਅਦ ਚ ਦੇਖ। ਮੈਂ ਨਹੀਂ ਯਾਰ, ਪਹਿਲਾਂ ਮੈਂ ਚੈਨੀ ਲਿਆਉਣੀ ਆ, ਉਹ ਤਾਂ ਬਾਅਦ ਚ ਦੇਖ।
ਚੈਨੀ ਦਾ ਮੈਂ ਕਹਿ ਹੀ ਦਿੱਤਾ ਵੀ ਉੱਥੇ ਸੋਨੂ ਕੋਲੇ ਵਗ ਜਾ, ਮੈਂ ਕਹਿ ਦੂੰਗਾ ਉਹਨੂੰ, ਪੈਸੇ ਆਪੇ ਦੇਊਂ ਮੈਂ।
ਅੱਜ ਅੱਜ ਵਗ ਜਾ।
ਅੱਜ ਹੀ ਲਿਆ। ਹਾਂ ਲਿਆ ਭਾਵੇਂ ਦੁਕਾਨ ਤੇ, ਮੈਨੂੰ ਪਹਿਲਾਂ ਹੀ ਉੱਥੇ ਹੀ ਦੱਸ ਦਿੰਦਾ, ਤੂੰ ਉੱਥੋਂ ਲਈ ਆਉਂਦਾ।
ਨਾਲੇ ਇਹਨਾਂ ਦੀ ਵੀ ਕਰ ਲੈ ਗੌਰ ਗੂਰ, ਉਹ ਤਾਂ ਉਹ ਨਹੀਂ ਹੈਗਾ, ਦੁੱਧ ਚ ਜਮੀ ਸੁੱਕ ਗਈ ਏ।
ਹੁਣ ਕੀ ਕਰੀਏ, ਹੁਣ ਟਾਈਮ ਹੀ ਆ ਜਾਗਾ, ਦੁੱਧ ਦਾ ਸੁੱਕਣਾ ਹੀ ਆ।
ਡਾਕਟਰ ਨੂੰ ਕਿਹਾ ਤੀ ਮੈਂ ਡਾਕਟਰ ਨੂੰ, ਆਊਗਾ ਯਾਰ, ਉਹਦਾ ਟਾਈਮ ਨਹੀਂ ਲੱਗਿਆ ਹੈਗਾ ਕਹਿੰਦਾ।
ਡਾਕਟਰ ਭਲਾ ਕੀ ਕਰੂਗਾ, ਫੀਡ ਮੁੱਕੀ ਪਈ ਆ, ਫੀਡ ਬਣਵਾ ਕੇ ਲਿਆਉਣੀ ਆ।
ਓਏ ਫੀਡ ਤਾਂ ਯਾਰ ਹੈਗੀ ਹੈਗੀ, ਉਹ ਇਹਦੇ ਟੀਕੇ ਲਵਾਉਣੇ ਨੇ, ਉਹ ਕਹਿੰਦਾ ਵੀ ਨਾਲੇ ਕਿਵੇਂ ਉਹ ਲੈ ਕੇ ਦੇਊਂਗਾ ਮੈਂ ਕੈਲਸ਼ੀਅਮ ਜਾਂ।
ਉਹ ਕਿਹੜੀ ਹੈਗੀ ਆ ਮੈਨੂੰ ਪਤਾ ਹੈਗਾ, ਕੈਲਸ਼ੀਅਮ ਵਗੈਰਾ।
ਹਾਂ
ਚੱਲ ਕੋਈ ਨਾ, ਉਹ ਤਾਂ ਫਿਰ ਕਰ ਲਾਂਗੇ ਕੋਈ ਨਾ। ਹੋਰ ਠੀਕ ਹੈ, ਪੜ੍ਹਾਈ ਪੜੂਈ ਵਧੀਆ ਹੁਣ ਤੇਰੀ?
ਬਸ ਠੀਕ ਹੈ, ਜਮਾ ਗੁੱਡ।
ਚੱਲ ਚੰਗਾ।
ਇਹਨੂੰ ਲੈ ਕੇ ਦੇ ਪਹਿਲਾਂ ਤਾਂ ਬੁਲਟ। ਐ ਨਹੀਂ ਸੋਚਦਾ ਵੀ ਸਾਲਾ ਕਈ ਵਾਰ ਤਾਂ ਚੱਲ ਕੋਈ ਨਾ, ਲੈ ਕੇ ਤਾਂ ਦੇਣਾ ਹੀ ਪਊਗਾ, ਪੁੱਤ ਦਾ ਫਿਰ ਲਾਟਰੀ ਰੱਖੀਦਾ।
ਕੀ ਕਰੀਏ ਨਹੀਂ ਆ?
ਕੀ ਕਰਨਾ, ਚਾਹ ਦੀ ਘੁੱਟ ਬਣਾ ਕੇ ਹਟੀ ਤੀ।
ਚਾਹ ਬਣਾ ਲਈ?
ਹਾਂ ਹਾਂ, ਬਣਾ ਲਈ। ਨਾਲੇ ਮੁੰਡਿਆ, ਮੇਰੀ ਗੱਲ ਸੁਣ ਲੈ।
ਹਾਂ।
ਕੀ ਤੂੰ ਆਪਣੇ ਬਾਪ ਦੇ ਪਿੱਛੇ ਪਿਆ ਹੈ ਵੀ ਮੈਨੂੰ ਲੈ ਕੇ ਦੇ ਬੋਲਟ?
ਫੇਰ ਕੀ ਹੁੰਦਾ, ਮੈਂ ਯਾਰ ਦੇਖੀ ਹੁਣ ਹੋਰ ਕਦੋਂ ਫਿਰ ਮੈਂ ਬੁੜਾ ਹੋ ਕੇ ਚਲਾਇਆ ਕਰੂੰਗਾ।
ਪੁੱਤ ਪੜ੍ਹ ਲੈ, ਦੇਖ ਲੈ ਕੁੜੀ ਕਿਵੇਂ ਤਰਲੇ ਕੱਢਦੀ ਆ, ਤੈਨੂੰ ਤਾਂ ਉਹ ਪੜ੍ਹਾ ਰਿਹਾ, ਪੜ੍ਹ ਲਿਖ ਕੇ ਕੁਝ ਬਣੇਗਾ, ਆਪਣੇ ਪੈਰਾਂ ਤੇ ਫੇਰ ਲਈਂ। ਉਹੀ ਗੱਲ ਆ, ਤੂੰ ਆਪਣੇ ਬਾਪ ਨੂੰ ਕਹਿ ਦਿੰਨਾ, ਉਹ ਆੜ੍ਹਤੀਏ ਤੋਂ ਫੜ ਕੇ ਪੈਸੇ ਲਿਆ ਕੇ ਤੈਨੂੰ ਦਵਾ ਦਿੰਦਾ ਚੀਜ਼। ਕਰਜ਼ਾ ਤਾਂ ਪੁੱਤ ਤੇਰੇ ਤੇ ਹੀ ਚੜ੍ਹਦਾ ਹੈ।
ਚੱਲ ਫਿਰ ਕੋਈ ਨਾ, ਚੱਲ ਉਹਦਾ ਫੇਰ ਸੋਚਾਂਗੇ, ਮੈਨੂੰ ਚਾਹ ਦੇ।
ਕਹਿੰਦਾ ਫੇਰ ਸੋਚਾਂਗੇ। ਇੱਕ ਤੂੰ ਖਰਚਾ ਬਹੁਤ ਕਰਦਾ, ਦੱਸ 5000 ਰੁਪਇਆ।
ਕਰਦਾ?
ਮੈਨੂੰ ਸਾਰਾ ਪਤਾ, ਉਦੋਂ ਤੂੰ ਆਪਣੇ ਬਾਪ ਤੋਂ 5000 ਰੁਪਇਆ ਲੈ ਕੇ ਗਿਆ।
ਉਹ ਨਹੀਂ ਲੱਗਿਆ, 2000 ਰੁਪਇਆ ਦਿੱਤਾ ਸੀ ਉਹਨੇ ਮੈਨੂੰ।
ਫੇਰ 2000 ਦਾ ਦੱਸ ਮੈਨੂੰ ਕੀ ਕਰਿਆ ਤੈਂ? ਮੁੰਡਿਆਂ ਨੂੰ ਖਿਲਾ ਕੇ ਆ ਜਾਨਾ ਤੂੰ।
ਨਹੀਂ ਖਵਾਉਂਦਾ ਹੈਗਾ, ਆਪਦੇ ਤੇ ਲਾਈ ਨਹੀਂ।
ਪੁੱਤ ਤੇਰੇ ਭਲੇ ਦੀ ਉਹ ਗੱਲ ਕਹਿਨੀ ਆ ਮੈਂ, ਤੇਰਾ ਬਾਪ ਕਹੇ ਤੇ ਤਾਂ ਮੈਨੂੰ ਕਹਿ ਦਿੰਦਾ ਤੂੰ ਬੋਲਦੀ ਆ। ਗੁੱਸਾ ਆ ਜਾਂਦਾ ਮੈਨੂੰ ਵੀ, ਵੀ ਤੂੰ ਕਿਉਂ ਇਹੋ ਜਿਹੇ ਪੁੱਠੇ ਕੰਮਾਂ 'ਚ ਪੈ ਗਿਆ, ਅਜੇ ਤੇਰੀ ਨਿਆਣੀ ਮੱਤ ਆ।
ਪੁੱਠੇ ਕੰਮਾਂ 'ਚ ਮੈਂ ਦੱਸ ਕੀ, ਕਿਸੇ ਦੀ ਇੱਕ ਕੁੜੀ ਛੇੜਤੀ ਕਿਵੇਂ ਪੁੱਠੇ ਕੰਮਾਂ 'ਚ ਪੈ ਗਿਆ ਲੈ।
ਜਿਹੜਾ 5-5000 ਰੁਪਇਆ ਫੂਕਦਾ, ਉਹ ਪੁੱਠੇ ਹੀ ਕੰਮ ਨੇ।
ਫਿਰ ਮੈਂ ਕੀ ਲੈ, ਪੁੱਠੇ ਕੰਮ ਕੀ ਨੇ?
ਤੈਂ ਵੀ ਨੀ ਮੁੰਡਿਆ ਸਮਝਣਾ ਹੈਗਾ, ਤੇਰਾ ਬਾਪ ਤਾਂ ਮੇਰੀ ਗੱਲ ਨਹੀਂ ਸਮਝਦਾ, ਤੂੰ ਤਾਂ ਸਮਝ ਜਾ ਪੁੱਤ।
ਕਮਾਲ ਦੀ ਗੱਲ ਐ, ਜੇ ਬੰਦਾ ਸਹੀ ਚੱਲਦਾ ਹੋਵੇ ਤਾਂ ਵੀ ਉਹਨੂੰ ਪੁੱਠੇ ਕੰਮਾਂ 'ਚ ਪੈ ਗਿਆ, ਐਂ ਹੋ ਗਿਆ, ਤੂੰ ਫਲਾਣਾ ਹੋ ਗਿਆ, ਉਹੀ ਗਲ ਗੂਠਾ ਦੇ ਦੋ ਭਾਈ, ਮਾਰ ਦੋ ਪਏ ਨੂੰ।
ਹੁਣ ਦੱਸ, ਇੰਨੀ ਤੇਰੀ ਫੀਸ ਭਰੀ ਆ ਕਾਲਜ, ਤੂੰ ਉਹ ਨਹੀਂ ਜਾਂਦਾ ਹੈਗਾ।
ਜਾਂਦਾ ਕਿਉਂ ਨਹੀਂ, ਰੋਜ਼ ਜਾਨਾ।
ਮੈਨੂੰ ਪਤਾ ਏ, ਆ ਜਾਨਾ ਇੱਥੇ, ਪੂਰੇ ਟਾਈਮ ਤੇ ਆਉਂਦਾ ਨਹੀਂ ਹੈਗਾ।
ਲੈ, ਆ ਜਾਨਾ ਏ, ਉੱਥੇ ਕਹਿੰਦੀ ਹੈ ਕਿ ਪੂਰੇ ਟਾਈਮ ਤੇ ਆਉਂਦਾ ਨਹੀਂ। ਹੋਰ
ਕੁੜੀ ਪੜ੍ਹਨ ਨੂੰ ਤਰਸਦੀ ਆ, ਉਹਨੂੰ ਲਾਉਂਦਾ ਨਹੀਂ ਹੈਗਾ। ਤੇਰੀਆਂ ਬਥੇਰੀਆਂ ਫੀਸਾਂ ਭਰੀਆਂ ਨੇ, ਤੂੰ ਚੱਜ ਨਾਲ ਪੜ੍ਹਦਾ ਵੀ ਨਹੀਂ।
ਬਾਈ ਮੇਰੀ ਗੱਲ ਸੁਣ, ਮੈਂ ਤਾਂ ਆਪਦਾ ਹੁਣ ਮੈਂ ਆਪਦਾ ਮੇਰਾ ਸਹੀ ਹੈ, ਠੀਕ ਹੈ, ਮੈਨੂੰ ਮੇਰਾ ਐਡਮਿਸ਼ਨ ਕਰਾਤੀ, ਮੈਂ ਪੜ੍ਹ ਲੂੰਗਾ। ਉਹਦਾ ਹੁਣ ਮੈਨੂੰ ਕੀ ਪਤਾ ਹੈਗਾ ਬਈ।
ਤੂੰ ਵੀ ਨਹੀਂ ਬਾਰੇ ਆਉਣ ਦਿੰਦਾ ਬਾਪ ਵਾਂਗੂ। ਤੰਨੀ ਆ ਚਾਹ।
ਮੈਨੂੰ ਨੀ ਪਤਾ। ਚਾਹ ਲਿਆ।
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਨੰਨੂ, ਕਿਵੇਂ ਆ?
ਵਧੀਆ, ਰਮ ਗਿਆ ਤੁਹਾਡੇ ਵਾਲਾ?
ਥੋੜਾ ਜਿਹਾ ਰਹਿ ਗਿਆ ਬਸ।
ਉਹ ਸਾਡੇ ਵਾਲੇ ਕਿ ਨਹੀਂ ਛੱਡਣ ਵਾਲੀ ਯਾਰ।
ਕੋਈ ਨਾ, ਫਿਰ ਉਦੋਂ ਬਾਅਦ ਛੱਡ ਲਈਂ।
ਸੁੱਕਾ ਪਿਆ ਜਮੀ।
ਉਹ ਫਿਰ ਪਹਿਲਾਂ ਲਾ ਲੈਂਦਾ, ਮੈਨੂੰ ਦੱਸ ਦਿੰਦਾ।
ਉਹ ਪਹਿਲਾਂ ਯਾਦ ਨਹੀਂ ਰਿਹਾ ਯਾਰ, ਮੈਂ ਤਾਂ ਮੇਰੇ ਵਾਲਾ ਪਿਓ ਕਹਿੰਦਾ ਯਾਰ ਖੇਤ ਗੇੜਾ ਮਾਰ ਕੇ ਆ ਯਾਰ, ਸੁੱਕਾ ਪਿਆ ਜਮੀ।
ਹਾਂ, ਕਾਹਨੂੰ ਮਾਰਨਾ ਗੇੜਾ?
ਉਹ ਲੈ ਹੁਣ ਮਾਰਨਾ ਤਾਂ ਹੈਗਾ ਗੇੜਾ।
ਫਿਰ ਸੁੱਕਦਾ ਕਿਉਂ ਜੇ ਗੇੜਾ ਮਾਰਦੇ ਭਾਈ?
ਉਹ ਬੜਾ ਕੰਮ ਹੈ ਯਾਰ ਇਹਦੀ ਮੈਂ।
ਚਲ ਉਹਦਾ ਕੰਮ ਤਾਂ ਕਰਨਾ ਹੀ ਕਰਨਾ, ਇੱਧਰ ਵੀ ਧਿਆਨ ਦੇ ਲਿਆ ਕਰੋ ਮਾੜਾ ਮੋਟਾ।
ਆਇਆ ਤਾਂ ਹੈਗਾ ਚਾਚਾ ਹੁਣ ਮੈਂ ਯਾਰ, ਧਿਆਨ ਦੇਣਾ ਆ।
ਉਹ ਪੁੱਤ, ਜਦੋਂ ਵੇਲਾ ਲੰਘ ਗਿਆ, ਉਦੋਂ ਬਾਅਦ ਆਏ ਨਾ ਆਏ। ਚੱਲ ਇਹ ਤਾਂ ਤੂੰ ਮੈਨੂੰ ਹੀ ਦੱਸ ਦਿੰਦਾ ਭਾਈ ਪਾਣੀ ਛੱਡਣ ਵਾਲਾ, ਮੈਂ ਉੱਥੋਂ ਨੱਕਾ ਉਧਰ ਨੂੰ ਮਾਰ ਦਿੰਦਾ, ਦੱਸ ਤਾਂ ਕੀ ਸੀਗਾ।
ਫਿਰ ਹੁਣ ਮਾਰਿਆ।
ਹਜੇ ਭਰ ਜਾਣ ਦੇ ਮੇਰੇ ਵਾਲਾ ਕਿਆਰਾ ਜਿਹਾ, ਮੈਂ ਲਾ ਦੂੰਗਾ, ਤੂੰ ਵਗ ਜਾ ਜੇ ਜਾਣਾ।
ਕਿੰਨਾ ਕੁ ਟਾਈਮ ਲੱਗੂਗਾ?
ਮੰਨ ਕੇ ਚੱਲ ਹਜੇ ਲੱਗ ਜੂ ਅੱਧਾ ਘੰਟਾ।
ਅੱਧਾ ਘੰਟਾ? ਓਹੋ ਯਾਰ, ਮੈਂ ਕੰਮ ਜਾ ਕੇ ਆਉਣਾ ਅੱਧੇ ਘੰਟੇ।
ਤੂੰ ਵਗ ਜੀਂ ਫਿਰ, ਮੈਂ ਵੱਢ ਦੂੰ ਪਾਣੀ, ਹੋਰ ਕੀ ਆ।
ਵੱਢ ਦੇਂਗਾ?
ਆਹੋ, ਵੱਢ ਦੂੰਗਾ, ਅੱਗੇ ਨਹੀਂ ਵੱਢਿਆ ਕਦੇ।
ਉਹ ਸਾਡੇ ਵਾਲੀ ਮੋਟਰ ਦਾ, ਦੂਜੀ ਮੋਟਰ ਦਾ ਭਾਈ ਇਹ ਬੰਦ ਕਰੀਂ ਫਿਰ।
ਉਹ ਜੀ ਦੂਜੀ ਆ।
ਮੋਟਰ ਵੀ ਛੱਡ ਰੱਖੀ ਆ?
ਹਾਂ, ਉਹ ਪਰਲੇ ਬਾਣ 'ਚ ਛੱਡੀ ਆ ਉਹ ਤਾਂ।
ਅੱਛਾ।
ਹਾਂ।
ਚੱਲ ਕੋਈ ਨਾ, ਉਹ ਕਰ ਆਉਂਗਾ ਮੈਂ।
ਉਹ ਕਿੱਥੇ ਲਾਡੀ?
ਲਾਡੀ ਦਾ ਉੱਥੇ ਹੀ ਹੋਊਗਾ ਕਿਤੇ ਪਿੰਡ, ਮੈਨੂੰ ਤਾਂ ਪਤਾ ਨਹੀਂਗਾ। ਮੈਂ ਤਾਂ ਖੇਤ ਆਇਆ ਸੀ, ਪਾਣੀ ਜਿਹਾ ਛੱਡਿਆ ਹੋਇਆ ਸੀਗਾ। ਮੈਂ ਕਿਹਾ ਚੱਲ ਨਾਲੇ ਕੋਈ ਖੇਤ ਗੇੜਾ ਮਾਰਾਂ, ਕੋਈ ਡੰਗਰ ਪਸ਼ੂ ਨਹੀਂ ਆਊਗਾ।
ਅੱਛਾ। ਉਹਨੇ ਫੋਨ ਨਹੀਂ ਚੱਕਿਆ, ਮੈਂ ਕਿਹਾ ਉਹਨੂੰ ਫੋਨ ਕੀਤਾ ਸੀ ਪਹਿਲਾਂ ਤਾਂ, ਮੈਂ ਖੇਤ ਆ, ਕਿੱਥੇ ਐ?
ਪਤਾ ਨਹੀਂ, ਮਨ ਕਰੇ ਭਾਈ ਸੁੱਤਾ ਪਿਆ ਹੋਵੇ।
ਇੰਨੀ ਲੇਟ ਸੁੱਤਾ, ਹੁਣ ਕੀ ਕਰਦਾ?
ਉਹਦਾ ਪਤਾ ਹੀ ਆ ਤੈਨੂੰ, ਅੱਜ ਕੱਲ ਹਈ ਮੰਡੀਰ ਬਸ, ਕੋਈ ਕੱਢਣ ਨੂੰ ਨਹੀਂ ਪਾਉਣ ਨੂੰ ਨਹੀਂ ਵਿੱਚ ਹੈ।
ਨਾ, ਐ ਤਾਂ ਸਿਆਣਾ ਦੇਖ, ਉਹ ਕੋਈ ਐ ਮੰਡੀਰ ਮਨੂਰ ਚ ਨਹੀਂ ਰਲਦਾ ਹੈਗਾ, ਦੇਖ ਹਨਾ, ਕੋਈ ਨਸ਼ਾ ਪੱਤਾ ਨਹੀਂ ਕਰਦਾ ਹੈਗਾ।
ਨਸ਼ਾ ਪਤਾ ਤਾਂ ਚੱਲ ਮੈਨੂੰ ਵਿਸ਼ਵਾਸ ਆ ਉਹਦਾ, ਸਾਰੇ ਹੈ ਨਹੀਂ ਆਪਣੇ ਘਰਾਂ 'ਚ, ਬਾਬੇ ਦੀ ਕਿਰਪਾ ਮਹਾਰਾਜ ਦੀ।
ਹਾਂ।
ਕੋਈ ਨਹੀਂ ਉਹ ਕਰਦਾ, ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਸਹੀ ਹੈ।
ਓਏ ਆਹ ਕੰਜਰ ਦਾ ਕਿਵੇਂ ਖੜਿਆ ਨੰਨੂ? ਓਏ ਨੰਨੂ ਓਏ, ਕਿਵੇਂ ਫੋਨ ਜੇ ਕਰੀ ਜਾਂਦਾ ਸੀ?
ਤੂੰ ਬੜਾ ਫੋਨ ਚੱਕ ਲਿਆ।
ਲੈ।
ਲੈ ਉਹ ਆ ਗਿਆ ਚਾਚਾ। ਚੰਗਾ।
ਆਪਾਂ ਇੱਧਰ ਦੇਖੀ ਜਾਂਦੇ ਆ, ਉਹ ਆ ਗਿਆ।
ਹੋਰ।
ਚੱਲ ਗੱਲਾਂ, ਮੈਂ ਮਾੜਾ ਜਿਹਾ ਪਾਣੀ ਦੇਖ ਲਾਂ, ਪਾਣੀ ਘਟ ਗਿਆ ਯਾਰ, ਮੋਗੇ 'ਚ ਨਾ ਕੁਛ ਲੱਗ ਗਿਆ ਹੋਵੇ।
ਚੱਲ ਚੰਗਾ, ਹਾਂ। ਚੰਗਾ।
ਹਾਂ, ਆ ਜਾ ਆ ਜਾ, ਤੇਰੀ ਘਾਟ ਤੀ।
ਹਾਂ, ਤੈਨੂੰ ਫੋਨ ਤਾਂ ਚੱਕ ਲੈ, ਕਾਹਦੇ ਵਾਸਤੇ ਰੱਖਿਆ ਇਹ?
ਸਾਇਲੈਂਟ ਤੀ, ਕਿਵੇਂ ਖੜਿਆ ਸੀ ਉਹਦੇ ਲਈ?
ਓਏ ਉਹ ਤਾਂ ਪਾਣੀ ਦੀ ਬਾਰੀ ਸਾਡੀ ਯਾਰ, ਉਹ ਸੁੱਕਾ ਪਿਆ ਕਿਆਰਾ ਜਾ।
ਹਾਂ।
ਉਹ ਮਾ ਹੋਰ ਮਾ ਵੱਡੇ ਹੋਰ ਉਧਰ ਤੇਰਾ ਪਿਓ ਖੜਿਆ ਯਾਰ।
ਇੱਧਰ ਨੂੰ ਚੱਲਦੇ ਆ ਮਾੜਾ ਜਿਹਾ।
ਉਹ ਮੈਂ ਕਹਿਣਾ ਗਾ।
ਹਾਂ।
ਮੈਂ ਤੈਨੂੰ ਫੋਨ ਤਾਂ ਲਾਉਂਦਾ ਸੀਗਾ, ਉਹ ਮੇਰੇ ਵਾਲੀ ਸਹੇਲੀ ਨੂੰ ਮਿਲ ਕੇ ਆਉਣਾ ਅੱਜ।
ਕਿੱਥੇ?
ਰਾਤ ਨੂੰ।
ਕਿੱਥੇ?
ਕਿੱਥੇ, ਜਿੱਥੋਂ ਦੀ ਹੈਗੀ ਉੱਥੇ ਜਾਵਾਂਗੇ।
ਘਰੇ?
ਹੋਰ ਹੁਣ।
ਭੈਣ ਦਾ ਤੂੰ ਪਵਾਏਗਾ ਟੰਬੇ ਭੈਣ ਦਾ।
ਕਾਹਨੂੰ ਪਾਉਂ ਟੰਬੇ ਯਾਰ?
ਬਹੁਤ ਤੇਜ਼ ਆ ਓਏ ਤੂੰ।
ਓਏ ਫੋਨ ਆਇਆ ਉਹਦਾ।
ਤੈਂ ਕਦੋਂ ਮਤਲਬ ਕਰ ਲੈ ਵੱਢ ਜਾਏ?
ਦੱਸਿਆ ਤਾਂ ਹੋਇਆ ਤੈਨੂੰ, ਲੈ।
ਬਹੁਤ ਗੰਦਾ ਹੈ।
ਉਹ ਯਾਰ ਕਮਾਲ ਹੈ, ਜਾਏਂਗੇ ਦੱਸ।
ਯਾਰ ਦੇਖੀ, ਮੇਰੇ ਡੈਡੀ ਹੈਗਾ, ਤੈਨੂੰ ਪਤਾ ਫਿਰ ਟੰਬੇ ਫੇਰੂ ਵਾਲਾ ਮਹਿਕਮਾ ਇਹਦਾ ਹਨਾ। ਜੇ ਪਤਾ ਲੱਗ ਗਿਆ ਭੈਣ ਦਾ ਪੱਠੇ ਲਮਕਾ ਲਿਆ ਨਹੀਂ ਪਤਾ।
ਟੰਬੇ ਫੇਰ ਉਹ ਤਾਂ ਸਾਡੇ ਵੀ ਫਿਰਨਗੇ। ਉਹ ਕੁਛ ਨਹੀਂ ਹੁੰਦਾ, ਤੂੰ ਯਾਰ।
ਤੂੰ ਪਵਾਏਗਾ ਛਿੱਤਰ, ਹਟਦਾ ਨਹੀਂ।
ਕੋਈ ਬਹਾਨਾ ਲਾ ਦੂੰਗੇ, ਟੂਰਨਾਮੈਂਟ ਤੇ ਜਾਣਾ ਉਹਨਾਂ।
ਨਾ ਟੂਰਨਾਮੈਂਟ ਤੇ ਸਾਲਿਆ ਮੈਂ ਉਦਾਂ ਹੀ ਕਹਿਤਾ ਟੂਰਨਾਮੈਂਟ ਤੇ।
ਹਾਂ।
ਅਸੀਂ ਬਾਗੇ ਉਹ ਗਾਂ ਮਾਹੌਲ ਬਣ ਗਿਆ ਪੈਗ ਦਾ ਮੈਂ।
ਕਿਹਦੇ ਨਾਲ ਗਿਆ ਰੀ ਓਏ?
ਉਹ ਮੁੰਡਾ ਮਿੱਤਰ ਹੈ ਆਪਣਾ।
ਉਹ ਗੋਰਾ ਆ?
ਹਾਂ।
ਉਹ ਵੀ ਬਹੁਤ ਪੀਂਦਾ ਨਾ।
ਉਹ ਪੀਣ ਦਾ ਨਹੀਂ ਮੈਨੂੰ ਪਤਾ, ਉਹਨੇ ਯਾਰ ਉਹ ਲਿਆਂਦਾ ਸੀਗਾ।
ਹਾਂ।
ਨਵੀਂ ਬਾਈਕ ਲਿਆਂਦੀ ਬੀਅਰ।
ਆਹੋ।
ਹਾਂ।
ਕਿੰਨੇ ਦੀ ਲਿਆਂਦੀ?
4-5 ਲੱਖ ਦਾ ਕਹਿੰਦਾ ਸੀ ਤਾਂ।
ਅੱਛਾ।
ਤੇ ਫਿਰ ਕੀ, ਉਦਣ ਜਾਂਦੇ ਜਾਂਦੇ ਗ੍ਰੀਨ ਚ ਬਹਿ ਗਏ ਸੰਗਰੂਰ ਆ। ਉਦੋਂ ਬਾਅਦ ਰੰਗਲ ਮੰਗਲ ਦੁਪਹਿਰੀ ਆ ਗਏ, ਕਹਿ ਕੇ ਅਸੀਂ ਮਾਂ 2-3 ਵੱਜਣਗੇ ਆਉਂਦਿਆਂ ਨੂੰ ਬਈ ਮੇਰੇ ਵਾਲੀ ਮਾਂ ਹੋ ਗਈ ਆਲੇ ਦੁਆਲੇ ਬਈ ਮੇਰਾ ਡੈਡੀ ਬੈਠਾ।
ਆਹੋ। ਹਾਂ, ਟੂਰਨਾਮੈਂਟ ਦਾ ਬਹਾਨਾ ਲਾ ਕੇ।
ਬਹਾਨਾ ਕੀ, ਜਾਣਾ ਤਾਂ ਬਈ ਟੂਰਨਾਮੈਂਟ ਤੇ ਸੀ।
ਚੰਗਾ। ਹਾਂ।
ਉਹ ਕੁਦਰਤੀ ਉਹ ਕਹਿੰਦਾ ਯਾਰ ਮੈਂ ਤੈਨੂੰ ਪਾਰਟੀ ਦੇਊਂਗਾ। ਕਹਿੰਦਾ ਚੱਲ ਆ ਜਾ ਆਪਾਂ ਬੈਠਦੇ ਆਂ, ਕਹਿੰਦਾ ਅੱਜ ਯਾਰ ਪੈਗ ਨਾ ਲਾ ਦਈਏ। ਮੈਂ ਕਿਹਾ ਚੱਲ ਬਈ, ਐਂ ਗੱਲ ਬਣ ਗਈ।
ਹਾਂ ਹਾਂ, ਟੂਰਨਾਮੈਂਟ ਦੀ ਲਾ ਦੇ।
ਤੂੰ ਹੁਣ ਐਂ ਦੱਸ ਮੈਨੂੰ ਬਹਾਨਾ ਕੀ ਲਾਵਾਂ ਮੈਂ? ਟੂਰਨਾਮੈਂਟ ਤਾਂ ਨਾ, ਮੇਰੇ ਵਾਲਾ ਡੈਡੀ ਦੇਖਦਾ ਬਈ ਕਬੱਡੀ, ਉਹ ਤਾਂ ਆਪ ਹੁਣ ਕੀ ਪਤਾ ਉਹਨੂੰ ਪਤਾ ਹੀ ਹੁੰਦਾ।
ਆ ਇੰਨੇ ਇਕੱਠ 'ਚ ਬੜਾ ਪਤਾ ਲੱਗੂ ਯਾਰ।
ਉਹ ਐਂ ਨਹੀਂ ਖਸਮਾ ਉਹਨੂੰ ਹੁਣ ਮੈਨੂੰ ਅੱਜ ਮੈਂ ਦੇਖਿਆ ਨਹੀਂ ਵੀ ਕਿੱਥੇ ਕਿੱਥੇ ਹੈਗਾ।
ਹਾਂ ਹਾਂ।
ਉਹ ਮਨ ਕਰੇ ਦੇਖੀ ਬੈਠਿਆ ਹੋਵੇ, ਮੈਂ ਉਹਨੂੰ ਐਂ ਕਹਿਦਾ ਵੀ ਫਲਾਣੇ ਥਾਂ ਜਾਣਾ, ਮਨ ਕਰੇ ਕਹਦੇ ਉੱਥੇ ਤਾਂ ਹੈ ਨਹੀਂ ਅੱਜ ਟੂਰਨਾਮੈਂਟ।
ਅੱਛਾ, ਫਿਰ ਹੁਣ ਤੂੰ ਦੇਖ।
ਚੱਲ ਆਪਾਂ ਦੇਖ ਕੇ ਕਰਦੇ ਆਂ, ਚੱਲ ਕੋਈ ਬਹਾਨਾ ਲਾਉਣੇ ਆ।
ਹੂੰ, ਜਾਣਾ ਤਾਂ ਪਊਗਾ ਦੇਖ ਹਨਾ।
ਸਰਦਾ ਨਹੀਂ।
ਨਾ।
ਚੱਲ ਫਿਰ ਦੇਖਦੇ ਆਂ ਆਪਾਂ ਝੱਟ।
ਉਹ ਇੱਧਰ ਆ ਜਾ ਫਿਰ, ਉਹ ਤੇਰਾ ਪਿਓ ਖੜਿਆ ਗਿਆ ਇੱਧਰ ਤਾਂ।
ਹਾਂ ਚੱਲ ਫਿਰ ਮੈਂ ਕਰਦਾ ਫਿਰ ਰਾਇ ਕੋਈ।
ਆ ਜਾ। ਹੋਰ ਦੇਖ ਫਿਰ।
ਮਾਰੂੰਗਾ ਕੋਈ ਬਹਾਨਾ ਯਾਰ।
ਚੱਲ ਇਹ ਚ ਪਾ ਦਈਏ ਪਾਣੀ ਜਾਂ ਵਧੀਆ ਸੋਹਣਾ ਲੱਗਦਾ, ਇੱਕ ਦੋ ਹੋਰ ਲਿਆ ਕੇ ਲਾਉਣ ਵਾਲੇ ਆ ਯਾਰ।
ਹਾਂ ਤਾਂ ਵਧੀਆ ਕੰਮ ਕਰਤਾ।
ਮੈਂ ਤਾਂ ਵਧੀਆ ਕਰਤਾ, ਤੂੰ ਵੀ ਇੰਨਾ ਕੁ ਤਾਂ ਕਰ ਲਿਆ ਕਰ ਕੰਜਰਾ।
ਓਏ ਯਾਰ।
ਤੇ ਕਿੱਧਰ ਨਿਕਲ ਗਿਆ ਇੱਥੋਂ ਖੇਤੋਂ? ਮੈਂ ਪਿੰਡ ਵੀ ਆ ਗਿਆ, ਦੇਖ ਤੂੰ ਹਜੇ ਉੱਥੇ।
ਮੈਂ ਓਏ ਉਹ ਤਾਂ ਮੈਨੂੰ ਨੰਨੂ ਮਿਲ ਗਿਆ ਸੀਗਾ, ਫਿਰ ਅਸੀਂ ਉਹ ਥੋੜਾ ਜਿਹਾ ਕੰਮ ਵਾਗੇ ਸੀ। ਮੈਂ ਤਾਂ ਤੈਨੂੰ ਐਂ ਪੁੱਛਦਾ ਸੀ ਡੈਡੀ ਯਾਰ, ਉਹ ਨੰਨੂ ਕਹਿੰਦਾ ਕੋਈ ਰਿਸ਼ਤੇਦਾਰ ਨੇ ਇਹਨਾਂ ਨੇ ਪਤਾ ਨਹੀਂ ਬਰਥਡੇ ਬੋਰਡੇ ਅੱਜ ਇਹਦੇ ਮਾਮੇ ਦੇ ਮੁੰਡੇ ਦਾ, ਤੇ ਕਹਿੰਦਾ ਮੇਰੇ ਨਾਲ ਚੱਲ ਅੱਜ ਆਥਣੇ ਯਾਰ।
ਉਹ ਤਾਂ ਮੈਨੂੰ ਵੀ ਪਤਾ ਮਿਲ ਗਿਆ ਸੀ। ਹਾਂ।
ਕਹਿੰਦਾ ਉਹਨਾਂ ਫੋਨ ਵਾਲੇ ਕਰੀ ਜਾਂਦਾ, ਕਹਿੰਦਾ ਯਾਰ ਪਾਰਟੀ ਪੂਰਟੀ ਕਰਨਗੇ, ਐਂ ਆ ਕੁਛ ਮਾਹੌਲ।
ਬਾਰਡੇ ਆ, ਬਾਰਡਿਆਂ ਨੇ ਬੜੀ ਪੱਟੀ ਆ ਦੁਨੀਆ। ਇੱਕ ਤਾਂ ਆਪਦੀ ਸਾਲ ਉਮਰ ਘਟਦੀ ਆ, ਖੁਸ਼ੀਆਂ ਮਨਾਉਂਦੇ ਆ ਪਤੰਦਰ ਵੀ ਤੁਹਾਡੀ ਇੱਕ ਉਮਰ ਸਾਲ ਘਟ ਗਈ ਪਤੰਦਰੋ।
ਓਏ ਯਾਰ ਹੁੰਦਾ ਹੀ ਐ,
ਕੌਣ ਸਮਝਾਵੇ ਇਹਨਾਂ ਨੂੰ?
ਉਹ ਹੁੰਦਾ ਹੀ ਆ, ਜਾਓ ਮੁੰਡਿਆਂ ਨੂੰ।
ਚੱਲ ਕੋਈ ਨਾ, ਤੈਂ ਜਾਣਾ ਹੁਣ?
ਹਾਂ ਮੈਂ ਹੀ ਜਾਣਾ, ਉਹਨੇ ਖੇੜੇ ਬਾਹਲਾ ਪੈ ਗਿਆ ਯਾਰ। ਉਹ ਕਹਿੰਦਾ ਲਾਡੀ ਯਾਰ ਬਾਈ ਬਣ ਕੇ ਕਿਵੇਂ ਮਰਜ਼ੀ ਕਰ ਚੱਲ, ਕਹਿੰਦਾ ਨਾਲ ਯਾਰ।
ਚੱਲ ਉਹ ਤਾਂ ਮੁੰਡਾ ਨਾ ਨਾ, ਉਹ ਸਿਆਣਾ ਮੁੰਡਾ ਉਹ ਤਾਂ।
ਕਹਿੰਦਾ ਮੈਂ ਇਕੱਲਾ ਆ, ਕਹਿੰਦਾ ਆਥਣੇ ਜੇ ਇਕੱਲੇ ਦਾ ਔਖਾ ਯਾਰ ਕਹਿੰਦਾ।
ਚੱਲ ਬਾਗ ਜਾ ਤੂੰ, ਉਹ ਕਿਹੜਾ ਕੋਈ ਖਾਣ ਪੀਣ ਵਾਲਾ ਤਾਂ ਹੈ ਨਹੀਂਗਾ।
ਹਾਂ
ਮਾੜਾ ਮੋਟਾ ਉੱਥੇ ਚੱਲ ਅਗਲਾ ਤਾਂ ਮਾਣ ਤਾਣ ਦੇਖ ਕਰਦੇ ਹੀ ਹੁੰਦਾਗਾ ਹਨਾ, ਪਰ ਇਹ ਨਾ ਹੋਵੇ ਉੱਥੇ ਤੁਸੀਂ ਜਲੂਸ ਕਢਾ ਕੇ ਆ ਜਾਓ।
ਨਹੀਂ ਆਪਾਂ ਨਹੀਂ, ਨਾ ਨਾ ਜਲੂਸ ਅੱਗੇ ਕਿਤੇ ਕਿਹੜਾ ਹੈ।
ਐਂ ਤਾਂ ਮੈਨੂੰ ਪਤਾਗਾ, ਫਿਰ ਕਈ ਵਾਰੀ ਖੁੱਲੇ ਚੱਲ ਜਾਂਦੇ ਨਾ, ਬਹਿਬਤ ਚੱਲਦੀ ਹੁੰਦੀ ਆ, ਅਗਲਾ ਕਹਿੰਦਾ ਉਹਨਾਂ ਦੇ ਪਿੰਡੋਂ ਆਇਆ ਓਏ, ਇਹਨੂੰ ਸਿੱਟੋ, ਅਗਲਾ ਪੈਡ ਐਡੇ ਐਡੇ ਦੇਣ ਲੱਗ ਜਾਂਦਾ ਕੀ।
ਹਾਂ ਨਾ ਉਹ ਨਹੀਂ ਨਹੀਂ, ਇਹੋ ਜਿਹਾ ਕੰਮ ਨਹੀਂ ਕਰਦੇ।
ਹਾਂ
ਉਹ ਬੇਲ ਜੀ ਜਮੀ ਸੁੱਕ ਗਈ ਯਾਰ।
ਚੱਲ ਬੇਲ ਤਾਂ ਸੁੱਕ ਗਈ, ਆ ਵੀ ਸੁੱਕ ਜਾਂਦੀ ਜੇ ਨਾ ਪਾਣੀ ਪਾਉਂਦੇ, ਉਹਦਾ ਕਰ ਲਾਂਗੇ।
ਹਾਂ
ਚੱਲ ਫਿਰ ਹੁਣ ਕਦੋਂ ਕੁ ਜਾਓਗੇ?
ਚੱਲ ਫਿਰ ਨਹਾਉਣਾ ਯਾਰ ਮੈਂ, ਨਹਾ ਕੇ ਬਸ ਤੇ ਦੂਆ ਦਾ।
ਚੱਲ ਵਗ ਜਾ ਫਿਰ।
ਠੀਕ ਹੈ।
ਹੁਣ ਉੱਥੇ ਜਾਣ ਨੂੰ ਤਿਆਰ ਹੋ ਗਿਆ, ਚੱਲ ਜਾਣ ਦੇ ਫਿਰ, ਇੱਥੇ ਕਿਹੜਾ ਘਰੇ ਇਹ ਕਮਾਂਦਰਾ ਕਰਦਾਗਾ, ਘਰੇ ਆਉਂਦੇ ਐ ਯਾਰ। ਹੁਣ ਪੈਸੇ ਮੰਗੂਗਾ ਸਿਆਪਾ, ਚੱਲ ਕੋਈ ਨਾ ਦੇ ਦਿਆਂਗੇ।